ਸਾਡਾ ਪਰਿਵਾਰ ਕਹਿੰਦਾ ਹੁੰਦਾ ਵੀ ਅਸੀਂ ਸ਼ਰਾਬ ਜਿਹੜਾ ਸ਼ਰਾਬ ਨਾਲ ਪੀ ਕੇ ਮਰਿਆ ਬੰਦਾ ਚੰਗਾ, ਉਹਦੇ ਘੱਟੋ ਘੱਟ ਪਰਿਵਾਰ ਨੂੰ ਨੌਕਰੀ ਮਿਲ ਜਾਂਦੀ ਹੈ, ਮੁਆਵਜ਼ਾ ਵੱਧ ਮਿਲ ਜਾਂਦਾ। ਜੇ ਤਾਂ ਨੌਕਰੀ ਲੈਣੀ ਹੈ ਨਾ, ਸੌਖਾ ਤਰੀਕਾ ਇਹ ਹੈ ਵੀ ਜਿਹੜੀ ਇਹਨਾਂ ਦੇ ਜਿਹੜੇ ਦੋ ਨੰਬਰ ਦੇ ਕਰਿੰਦੇ ਆ, ਉਹਨਾਂ ਦੀ ਨਕਲੀ ਸ਼ਰਾਬ ਹੈ, ਉਹ ਪੀ ਕੇ ਮਰ ਕੇ ਤੁਹਾਡੇ ਪਰਿਵਾਰ 'ਚ ਨੌਕਰੀ ਮਿਲ ਸਕਦੀ, ਉਵੇਂ ਨੌਕਰੀ ਨਹੀਂ ਮਿਲ ਸਕਦੀ। ਸਾਡੇ ਇੱਥੋਂ ਤੱਕ ਹਾਲਾਤ ਆ, ਬੱਚਿਆਂ ਨੂੰ ਕਲੀਅਰ ਕਹਿਤਾ ਵੀ ਛੁੱਟੀਆਂ ਜਿਹੜੀਆਂ ਸਾਰਾ ਕੁਝ ਇਹਦੇ ਲੇਖੇ ਹੈ। ਪੇਪਰ ਉਹਨਾਂ ਦਾ ਵੀ ਇੱਕ ਦੋ ਹੈਗਾ ਗੁੜੀਆ ਦਾ ਉਹਨਾਂ ਦਾ, ਉਹ ਕਹਿੰਦੇ ਸਤਾਈ ਨੂੰ ਪਾਪਾ ਅਸੀਂ ਵੀ ਜਿਹੜਾ ਹੈਗਾ ਪੂਰਾ ਪਰਿਵਾਰ ਵੀ ਇੱਥੇ ਪਹੁੰਚੂਗਾ। ਚਾਰ ਸਾਲਾਂ ਦੇ ਵਿੱਚ ਇਹਨਾਂ ਨੇ ਵੀ ਪਤਾ ਨਹੀਂ ਕਿੰਨੇ ਕੁ ਬੇਰੁਜ਼ਗਾਰਾਂ ਦੀ ਉਮਰਾਂ ਖਾ ਲਈਆਂ। ਉਮਰ ਹੱਦ ਛੋਟ ਲੈ ਕੇ ਸਾਰੇ ਵਿਸ਼ਿਆਂ ਦੀ ਜਿੰਨੀ ਖਾਲੀ ਪਈਆਂ ਅਸਾਮੀਆਂ, ਉਹ ਭਰਤੀ ਦਾ ਇਸ਼ਤਿਹਾਰ ਲੈ ਕੇ ਫਿਰ ਹੀ ਇੱਥੋਂ ਉੱਠਾਂਗੇ। ਇੱਕ ਮੁੱਖ ਮੰਤਰੀ ਦੇ ਸ਼ਬਦ ਦੀ ਵੈਲਿਊ ਹੁੰਦੀ ਸੀ ਪੁਰਾਣੇ ਸਮਿਆਂ ਦੇ ਵਿੱਚ, ਜੋ ਇਹਨਾਂ ਨੇ ਸਮਝ ਲਓ ਉਹਨੇ ਕਹਿਤਾ, ਕਈ ਵਾਰ ਤਾਂ ਇਹ ਤੱਕ ਹੁੰਦਾ ਸੀ ਵੀ ਜੋ ਉਹਨੇ ਐਲਾਨ ਕਰਤਾ ਸਟੇਜ ਤੋਂ ਸਮਝ ਲਓ ਵੀ ਇਹ ਪੱਕਾ ਹੋ ਗਿਆ, ਸਮਝ ਲਓ ਕੈਬਨਿਟ ਚੋਂ ਆਪੇ ਪਾਸ ਹੋ ਜੂ, ਅਪਰੂਵਲ ਹੋ ਜੂ। ਪਰ ਇਹ ਹਰ ਸਟੇਜ ਤੋਂ ਝੂਠ ਬੋਲ ਬੋਲ ਕੇ ਚਾਰ ਸਾਲ ਲੰਘਾਤੇ। ਜੇ ਪਿੰਡਾਂ 'ਚ ਇਹਨਾਂ ਨੇ ਰੁਜ਼ਗਾਰ ਵੰਡਿਆ ਸੀ ਤਾਂ ਜਿਨ੍ਹਾਂ ਨੂੰ ਰੁਜ਼ਗਾਰ ਵੰਡਿਆ ਸੀ ਉਹ ਇਹਨਾਂ ਦਾ ਝੰਡਾ ਚੱਕ ਕੇ ਪ੍ਰਚਾਰ ਕਰਦੇ ਦਿਖਣੇ ਚਾਹੀਦੇ ਸੀ। ਇਹ ਕਹਿਣਾ ਚਾਹੀਦਾ ਸੀ ਵੀ ਉਹਨਾਂ ਦੇ ਘਰਾਂ ਦੇ ਵਿੱਚ ਵੀ ਆ ਅਸੀਂ ਰੁਜ਼ਗਾਰ ਤੁਹਾਡੇ ਪਿੰਡ 'ਚ ਦਿੱਤਾ, ਸਾਨੂੰ ਵੋਟਾਂ ਪਾਓ। ਨਾ ਤਾਂ ਇਹਨਾਂ ਦੇ ਮੁੱਖ ਮੰਤਰੀ ਕੋਲ ਟਾਈਮ ਹੈ, ਚਿੱਠੀਆਂ ਸਾਡੇ ਕੋਲ ਪਈਆਂ, ਨਾ ਸਿੱਖਿਆ ਮੰਤਰੀ ਕੋਲ ਟਾਈਮ ਹੈ, ਨਾ ਸਬ ਕਮੇਟੀ ਕੋਲ ਟਾਈਮ ਹੈ, ਕਿਸੇ ਕੋਲ ਸਮਾਂ ਹੀ ਹੈ ਨਹੀਂ ਮੀਟਿੰਗਾਂ ਕਰਨ ਦਾ। ਅੱਕ ਕੇ ਅਸੀਂ ਹੁਣ ਇਹ ਫੈਸਲਾ ਕੀਤਾ, ਪੱਕੇ ਤੌਰ ਤੇ ਆ ਕੇ ਇਹਨਾਂ ਕੋਲ ਬਹਿ ਗਏ ਆ, ਇਹਨਾਂ ਨੂੰ ਕਹਿਤਾ ਵੀ ਸਾਨੂੰ ਕੋਈ ਚਿੱਠੀ ਦੀ ਲੋੜ ਨਹੀਂ, ਜਦੋਂ ਤੁਹਾਡਾ ਮਨ ਹੋਇਆ ਕਰੂਗਾ, ਜਿੱਦਣ ਜੀ ਕਰੂਗਾ, ਉਹਨਾਂ ਕੋਲ ਟਾਈਮ ਹੋਇਆ ਕਰੂਗਾ, ਸਾਨੂੰ ਇੱਥੋਂ ਬਹਾ ਕੇ ਲੈ ਜਾਇਆ ਕਰੋ, ਚਾਰ ਜਣਿਆਂ ਨੂੰ ਮੀਟਿੰਗ ਕਰਾ ਦਿਆ ਕਰੋ। ਜਿੱਦਣ ਸਾਨੂੰ ਨੋਟੀਫਿਕੇਸ਼ਨ ਮਿਲ ਗਿਆ, ਅਸੀਂ ਉੱਠ ਕੇ ਘਰਾਂ ਨੂੰ ਜਾਂਦੇ ਰਹਾਂਗੇ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਸੰਗਰੂਰ ਵਿਖੇ ਬੇਰੁਜ਼ਗਾਰਾਂ ਦਾ ਜਿਹੜਾ ਪੱਕਾ ਮੋਰਚਾ ਅੱਜ ਤੋਂ ਸ਼ੁਰੂ ਹੋ ਗਿਆ। ਤਸਵੀਰ ਦਿਖਾ ਦਿੰਦੇ ਹਾਂ ਇੱਕ ਵਾਰ ਫੇਰ, ਆਪਣਾ ਸਾਰਾ ਸਮਾਨ ਲੈ ਕੇ, ਬਿਸਤਰੇ ਲੈ ਕੇ ਇੱਥੇ ਪਹੁੰਚ ਚੁੱਕੇ ਆ ਤੇ ਹੁਣ ਲਗਾਤਾਰ ਦਿਨ ਰਾਤ ਦਾ ਮੋਰਚਾ ਇੱਥੇ ਚੱਲੂਗਾ। ਗੱਲਬਾਤ ਕਰਦੇ ਸਾਡੇ ਨਾਲ ਬੇਰੁਜ਼ਗਾਰ ਸਾਂਝਾ ਮੋਰਚਾ ਤੋਂ ਆਗੂ ਹੋਣਗੇ। ਬਈ ਸਭ ਤੋਂ ਪਹਿਲਾਂ ਤਾਂ ਜਿਹੜਾ ਅੱਜ ਦਾ ਮੋਰਚਾ ਆ, ਕੀ ਕਾਰਨ ਮੰਨਦੇ ਹੋ? ਸਰਕਾਰ ਕਹਿੰਦੀ ਸਾਡੇ ਰਾਜ ਵਿੱਚ ਧਰਨੇ ਨਹੀਂ ਲੱਗਣਗੇ, ਪਰ ਤੁਸੀਂ ਪੱਕੇ ਮੋਰਚੇ ਲਾਉਣੇ ਸ਼ੁਰੂ ਕਰਤੇ ਵੀ ਠੰਡ ਦੇ ਵਿੱਚ।
ਦੇਖੋ, ਇਹ ਸਾਨੂੰ ਕੋਈ ਸ਼ੌਂਕ ਨਹੀਂ ਇੰਨੀ ਠੰਡ ਦੇ ਵਿੱਚ ਸੜਕਾਂ ਤੇ ਬਹਿਣਾ। ਇਹਦੇ ਇਹਦੇ ਲਈ ਸਾਰੀ ਸੌ ਪਰਸੈਂਟ ਜ਼ਿੰਮੇਵਾਰ ਇੱਥੋਂ ਦੀ ਸਰਕਾਰ ਆ, ਜਿਹੜੀ ਆਮ ਆਦਮੀ ਕਹਿੰਦੀ ਸੀ ਆਪਦੇ ਆਪ ਨੂੰ। ਪਿਛਲੇ ਸਾਲ ਪੂਰਾ ਤੁਸੀਂ ਵੇਖਿਆ, ਤੁਹਾਡੇ ਕੈਮਰੇ 'ਚ ਰਿਕਾਰਡ ਆ, ਅਸੀਂ ਮੁੱਖ ਮੰਤਰੀ ਦੀ ਕੋਠੀ ਦਾ ਕੁੰਡਾ ਖੜਕਾਉਣ ਜਾਂਦੇ ਰਹੇ ਹਾਂ, ਕੁੱਟ ਖਾ ਕੇ ਮੁੜਦੇ ਰਹੇ ਹਾਂ ਇੱਕ ਚਿੱਠੀ ਲੈ ਕੇ ਭਰੋਸੇ ਵਾਲੀ ਮੀਟਿੰਗ ਦੀ। ਪਰ ਜਿੱਦਣ ਮੀਟਿੰਗ ਹੁੰਦੀ ਸੀ ਉਹਦੀ ਐਕਸਪਾਇਰੀ ਡੇਟ ਉਦੋਂ ਤੱਕ ਹੀ ਹੁੰਦੀ ਸੀ। ਉਦੋਂ ਇੱਕ ਦਿਨ ਪਹਿਲਾਂ ਫੋਨ ਆ ਜਾਂਦਾ ਸੀ, ਤੁਹਾਡੀ ਮੀਟਿੰਗ ਜਿਹੜੀ ਹੈ ਜੀ ਰੀਸ਼ਡਿਊਲ ਕਰ ਦਿੱਤੀ ਰੁਝੇਵਿਆਂ ਕਰਕੇ, ਤਾਂ ਉਹ ਫੇਰ ਆਉਣਾ ਪੈਂਦਾ ਸੀਗਾ। ਇੱਕ ਸਾਲ ਐਂ ਚੱਲਦਾ ਰਿਹਾ। ਨਾ ਤਾਂ ਇਹਨਾਂ ਦੇ ਮੁੱਖ ਮੰਤਰੀ ਕੋਲ ਟਾਈਮ ਹੈ, ਚਿੱਠੀਆਂ ਸਾਡੇ ਕੋਲ ਪਈਆਂ, ਨਾ ਸਿੱਖਿਆ ਮੰਤਰੀ ਕੋਲ ਟਾਈਮ ਹੈ, ਨਾ ਸਬ ਕਮੇਟੀ ਕੋਲ ਟਾਈਮ ਹੈ, ਕਿਸੇ ਕੋਲ ਸਮਾਂ ਹੀ ਹੈ ਨਹੀਂ ਮੀਟਿੰਗਾਂ ਕਰਨ ਦਾ। ਅੱਕ ਕੇ ਅਸੀਂ ਹੁਣ ਇਹ ਫੈਸਲਾ ਕੀਤਾ, ਪੱਕੇ ਤੌਰ ਤੇ ਆ ਕੇ ਇਹਨਾਂ ਕੋਲ ਬਹਿ ਗਏ ਆ, ਇਹਨਾਂ ਨੂੰ ਕਹਿਤਾ ਵੀ ਸਾਨੂੰ ਕੋਈ ਚਿੱਠੀ ਦੀ ਲੋੜ ਨਹੀਂ, ਜਦੋਂ ਤੁਹਾਡਾ ਮਨ ਹੋਇਆ ਕਰੂਗਾ, ਜਿੱਦਣ ਜੀ ਕਰੂਗਾ, ਉਹਨਾਂ ਕੋਲ ਟਾਈਮ ਹੋਇਆ ਕਰੂਗਾ, ਸਾਨੂੰ ਇੱਥੋਂ ਬਹਾ ਕੇ ਲੈ ਜਾਇਆ ਕਰੋ, ਚਾਰ ਜਣਿਆਂ ਨੂੰ ਮੀਟਿੰਗ ਕਰਾ ਦਿਆ ਕਰੋ। ਜਿੱਦਣ ਸਾਨੂੰ ਨੋਟੀਫਿਕੇਸ਼ਨ ਮਿਲ ਗਿਆ, ਅਸੀਂ ਉੱਠ ਕੇ ਘਰਾਂ ਨੂੰ ਜਾਂਦੇ ਰਹਾਂਗੇ।
ਮੰਨ ਲਓ ਜਿੰਨਾ ਸਮਾਂ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਨਹੀਂ, ਇੱਥੇ ਰਹੋਗੇ ਉਹਨਾਂ ਸਮਾਂ?
ਉਹਨਾਂ ਚਿਰ ਇੱਥੇ ਹੀ ਰਹਾਂਗੇ ਜੀ, ਨੋਟੀਫਿਕੇਸ਼ਨ ਲੈ ਕੇ ਉੱਠਾਂਗੇ। ਸਾਡਾ ਅੱਗੇ ਵੀ ਰਿਕਾਰਡ ਹੈ, ਤਿੰਨ ਸਾਲ ਅਸੀਂ ਇੱਥੇ ਹੀ ਬਹਿ ਕੇ ਨੋਟੀਫਿਕੇਸ਼ਨ ਕਢਾਇਆ ਦੋ, ਅਸੀਂ ਇਸ ਵਾਰ ਵੀ ਉਹੀ ਪ੍ਰੈਕਟਿਸ ਕਰ ਦਿਆਂਗੇ, ਜਿਹੜਾ ਇੱਥੇ ਬਹਿ ਕੇ ਨੋਟੀਫਿਕੇਸ਼ਨ ਉਹੀ ਲੈ ਕੇ ਜਾਵਾਂਗੇ ਮਾਸਟਰ ਕੇਡਰ ਦਾ ਆਪਦੀ ਸ਼ਰਤ ਅਨੁਸਾਰ, ਕਿਉਂਕਿ ਦੋ ਸ਼ਰਤਾਂ ਜਿਹੜੀਆਂ ਉਹਦੇ ਵਿੱਚ ਸਭ ਤੋਂ ਜ਼ਰੂਰੀ ਹੈ, ਪਚਵੰਜਾ ਪਰਸੈਂਟ ਦੀ ਜਿਹੜੀ ਸ਼ਰਤ ਇਹਨਾਂ ਨੇ ਲਾਈ ਹੋਈ ਹੈ, ਪਿਛਲੀਆਂ ਸਰਕਾਰਾਂ ਬਾਰੇ ਵੀ ਇੱਥੋਂ ਹੀ ਹਟਾਈ ਗਈ ਸੀ ਇਸੇ ਧਰਨੇ ਤੋਂ ਹੀ, ਕਿਉਂਕਿ ਉਹ ਬੇਤੁਕੀ ਹੈ। ਤੇ ਨਾਲ ਹੀ ਉਹਦੀ ਜਿਹੜੀ ਇਹਨਾਂ ਨੇ ਉਮਰਾਂ ਪਿਛਲੀਆਂ ਸਰਕਾਰਾਂ ਦਾ ਖਾ ਗਈਆਂ ਜੋ ਖਾ ਗਈਆਂ, ਚਾਰ ਸਾਲਾਂ ਦੇ ਵਿੱਚ ਇਹਨਾਂ ਨੇ ਵੀ ਪਤਾ ਨਹੀਂ ਕਿੰਨੇ ਕੁ ਬੇਰੁਜ਼ਗਾਰਾਂ ਦੀ ਉਮਰਾਂ ਖਾ ਲਈਆਂ। ਉਮਰ ਹੱਦ ਛੋਟ ਲੈ ਕੇ ਸਾਰੇ ਵਿਸ਼ਿਆਂ ਦੀ ਜਿੰਨੀ ਖਾਲੀ ਪਈਆਂ ਅਸਾਮੀਆਂ, ਉਹ ਭਰਤੀ ਦਾ ਇਸ਼ਤਿਹਾਰ ਲੈ ਕੇ ਫਿਰ ਹੀ ਇੱਥੋਂ ਉੱਠਾਂਗੇ ਅਸੀਂ।
ਪਰ ਜਿਹੜੇ ਵਾਅਦੇ ਤੇ ਦਾਅਵੇ ਸਰਕਾਰ ਨੇ ਕੀਤੇ ਸੀ, ਮੁੱਖ ਮੰਤਰੀ ਸਾਹਿਬ ਤੁਸੀਂ ਜਿਹੜਾ ਭਾਸ਼ਣ ਉਹ ਵੀ ਇੱਧਰ ਬਾਰੇ ਲਿਖਿਆ ਹੋਇਆ, ਫਿਰ ਉਹ ਮਤਲਬ ਗੱਲਾਂ ਜਿਹੜੀਆਂ ਮੁੱਖ ਮੰਤਰੀ ਕਰਦੇ ਹੁੰਦੇ, ਕੀ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਮੈਂ ਕੀ ਬੋਲ ਰਿਹਾ ਜਾਂ ਇਹ ਗੱਲਾਂ ਕਰਨੀਆਂ ਪੈਣਗੀਆਂ ਕੱਲ੍ਹ ਨੂੰ ਮੈਨੂੰ?
ਹਾਂਜੀ, ਦੇਖੋ, ਇਹ ਬਹੁਤ ਹੀ ਜਿਹੜਾ ਨਮੋਸ਼ੀ ਦੀ ਗੱਲ ਹੈ ਕਿ ਪਤਾ ਨਹੀਂ ਇਹਨੇ ਗਰਿਮਾ ਖਤਮ ਕਰਤੀ ਮੁੱਖ ਮੰਤਰੀ ਦੀ। ਇੱਕ ਮੁੱਖ ਮੰਤਰੀ ਦੇ ਸ਼ਬਦ ਦੀ ਵੈਲਿਊ ਹੁੰਦੀ ਸੀ ਪੁਰਾਣੇ ਸਮਿਆਂ ਦੇ ਵਿੱਚ, ਜੋ ਇਹਨਾਂ ਨੇ ਸਮਝ ਲਓ ਉਹਨੇ ਕਹਿਤਾ, ਕਈ ਵਾਰ ਤਾਂ ਇਹ ਤੱਕ ਹੁੰਦਾ ਸੀ ਵੀ ਜੋ ਉਹਨੇ ਐਲਾਨ ਕਰਤਾ ਸਟੇਜ ਤੋਂ, ਸਮਝ ਲਓ ਵੀ ਇਹ ਪੱਕਾ ਹੋ ਗਿਆ, ਸਮਝ ਲਓ ਕੈਬਨਿਟ ਚੋਂ ਆਪੇ ਪਾਸ ਹੋ ਜੂ, ਅਪਰੂਵਲ ਹੋ ਜੂ। ਪਰ ਇਹ ਹਰ ਸਟੇਜ ਤੋਂ ਝੂਠ ਬੋਲ ਬੋਲ ਕੇ ਚਾਰ ਸਾਲ ਲੰਘਾਤੇ, ਉਮਰਾਂ ਛੋਟ ਵੀ ਦੇਤੀ ਇਹਨਾਂ ਨੇ ਬੋਲ ਬੋਲ ਕੇ, ਨਿਯੁਕਤੀਆਂ ਵੀ ਦੇਤੀਆਂ, ਸਾਨੂੰ ਪੇਪਰ ਵੀ ਹੋ ਗਏ, ਸਭ ਕੁਝ ਹੋ ਗਿਆ, ਪਰ ਚਾਰ ਸਾਲਾਂ 'ਚ ਇੱਕ ਸਿੰਗਲ ਭਰਤੀ ਕਿਸੇ ਵੀ ਕੇਡਰ ਦੀ ਜੇ ਐਜੂਕੇਸ਼ਨ 'ਚ ਇਹਨਾਂ ਨੇ ਦਿੱਤੀ ਹੋਵੇ ਤਾਂ ਅਸੀਂ ਜਿਹੜਾ ਹੈਗਾ ਅੱਗੇ ਵੀ ਚੈਲੰਜ ਤੁਹਾਡੇ ਚੈਨਲ ਤੋਂ ਕਰਦੇ ਹੁੰਦੇ ਆ ਵੀ ਅਸੀਂ ਆਪਦੇ ਆਪ ਨੂੰ ਗਲਤ ਸਾਬਤ ਕਰ ਲਾਂਗੇ, ਅਸੀਂ ਗਲਤ ਹੀ ਜਾਣੀ ਕਿ ਸਰਕਾਰ ਵਿਰੁੱਧ ਫਿਰਦੇ ਆ। ਇੱਕ ਭਰਤੀ ਦਾ ਇਸ਼ਤਿਹਾਰ ਜਾਰੀ ਨਹੀਂ ਕੀਤਾ। ਸਿਰਫ ਇਹ ਜਿਹੜਾ ਹੈਗੀ ਗੇਮ ਮੀਡੀਆ ਦੀ ਗੇਮ ਹੈ, ਤੇ ਜਿਹੜੀ ਸਭ ਤੋਂ ਜ਼ਰੂਰੀ ਜਿਹੜੀ ਹੈਗੀ ਹੈ ਸੋਸ਼ਲ ਮੀਡੀਆ ਤੇ ਬਣੀ ਹੋਈ ਗੇਮ ਸੀਗੀ, ਜਿਹੜੀ ਕਿ ਬਾਹਲਾ ਚਿਰ ਨਹੀਂ ਚੱਲਦੀ, ਖਤਮ ਹੋ ਗਈ ਹੈ। ਇਲੈਕਸ਼ਨਾਂ ਦੇ ਵਿੱਚ ਆਪਾਂ ਇਹਨਾਂ ਦਾ ਹਾਲ ਵੇਖ ਹੀ ਚੁੱਕੇ ਹਾਂ।
ਪਰ ਜਿਹੜੇ ਮੁੱਖ ਮੰਤਰੀ ਗੱਲਾਂ ਕਰਦੇ ਕਿ ਜਿਹੜੇ ਮਰਜ਼ੀ ਪਿੰਡ ਵਿੱਚ ਜਾਓ, ਹਰ ਪਿੰਡ ਦੇ ਵਿੱਚੋਂ ਤਿੰਨ ਤੋਂ ਚਾਰ ਨੌਜਵਾਨ ਨੂੰ ਨੌਕਰੀ ਅਸੀਂ ਦਿੱਤੀ ਹੈ, ਤੇ ਨਾਲ ਕਹਿੰਦੇ ਕਿ ਬਿਨਾਂ ਕਿਸੇ ਕਰਪਸ਼ਨ ਤੋਂ, ਵੱਡੀ ਗੱਲ ਉਹ ਵਾਰ-ਵਾਰ ਕਹਿੰਦੇ ਆ ਪੰਜਾਹ ਹਜ਼ਾਰ ਨੌਕਰੀ ਦਾ ਹਰ ਵਾਰ ਜ਼ਿਕਰ ਕਰਦੇ ਆ, ਫਿਰ ਉਹ ਨੌਕਰੀਆਂ ਕਿਹੜੀਆਂ ਨੇ ਜਿਹੜੇ ਉਹ ਚਾਰ ਚਾਰ ਨੌਜਵਾਨ ਨੇ, ਉਹ ਕਿੱਥੇ ਰਹਿੰਦੇ ਨੇ?
ਤੁਸੀਂ ਵਧੀਆ ਕੀਤਾ ਜ਼ਿਕਰ ਕੀਤਾ ਪਿੰਡਾਂ ਦਾ। ਪਿੰਡਾਂ ਦੇ ਵਿੱਚ ਕਹਿੰਦੇ ਹਰ ਪਿੰਡ 'ਚ ਨੌਕਰੀ ਦਿੱਤੀ ਹੈ। ਪਿਛਲੀ ਸੱਤ ਦਸੰਬਰ ਨੂੰ ਆਪਾਂ ਇੱਥੇ ਆਏ ਸੀ, ਉਦੋਂ ਵੀ ਇੱਥੇ interview ਹੋਈ ਸੀ, ਤੁਹਾਡੇ ਚੈਨਲ ਤੇ ਚੱਲੀ ਸੀ, ਜਿਹੜੀ ਬਹੁਤ ਵਾਇਰਲ ਹੋਈ ਸੀ ਕਿ ਇਹ ਸਾਨੂੰ ਇੱਥੇ ਵੜਨ ਤੋਂ ਰੋਕਦੇ ਆ, ਤਾਂ ਪਿੰਡਾਂ ਦੇ ਵਿੱਚ ਅਸੀਂ ਇਹਨਾਂ ਨੂੰ ਵੜਨ ਤੋਂ ਰੋਕਾਂਗੇ। ਜੇ ਪਿੰਡਾਂ 'ਚ ਇਹਨਾਂ ਨੇ ਰੁਜ਼ਗਾਰ ਵੰਡਿਆ ਸੀ ਤਾਂ ਜਿਨ੍ਹਾਂ ਨੂੰ ਰੁਜ਼ਗਾਰ ਵੰਡਿਆ ਸੀ ਉਹ ਇਹਨਾਂ ਦਾ ਝੰਡਾ ਚੱਕ ਕੇ ਪ੍ਰਚਾਰ ਕਰਦੇ ਦਿਖਣੇ ਚਾਹੀਦੇ ਸੀ। ਇਹ ਕਹਿਣਾ ਚਾਹੀਦਾ ਸੀ ਵੀ ਉਹਨਾਂ ਦੇ ਘਰਾਂ ਦੇ ਵਿੱਚ ਵੀ ਆ ਅਸੀਂ ਰੁਜ਼ਗਾਰ ਤੁਹਾਡੇ ਪਿੰਡ ਲਈ ਦਿੱਤਾ, ਸਾਨੂੰ ਵੋਟਾਂ ਪਾਓ। ਕਿਸੇ ਪਿੰਡ ਦੇ ਵਿੱਚ ਦੇਖੋ, ਸਭ ਤੋਂ ਜ਼ਰੂਰੀ ਜੇਕਰ ਕੋਈ ਮੰਤਰੀ ਜਾਂ ਕੋਈ ਵੀ ਹੁੰਦਾ, ਉਹਨੂੰ ਆਪਦਾ ਪਿੰਡ ਸਭ ਤੋਂ ਅੱਗੇ ਹੁੰਦਾ। ਕਦੀ ਇਹ ਸੋਚਿਆ ਸੁਣਿਆ ਮੌਜੂਦਾ ਮੰਤਰੀ ਹੋਣ ਤੇ ਆਪਦੇ ਪਿੰਡਾਂ ਦੇ ਵਿੱਚੋਂ ਵੋਟ ਨਾ ਪਵੇ ਉਹਨਾਂ ਨੂੰ? ਅਣਗਿਣਤ ਮੰਤਰੀ ਹੈ, ਚਾਹੇ ਇਹਨਾਂ ਦਾ ਖੁੱਡੀਆਂ ਵਾਲਾ ਹੋਵੇ, ਚਾਹੇ ਇਹਨਾਂ ਦਾ ਜਿਹੜਾ ਨਰਿੰਦਰ ਕੌਰ ਭਰਾਜ ਇੱਥੋਂ ਦੀ ਲੋਕਲ ਐਮਐਲਏ ਹੋਵੇ, ਕੁਲਦੀਪ ਧਾਲੀਵਾਲ ਹੋਵੇ ਸਪੀਕਰ ਹੈਗਾ, ਨਾਲੇ ਹੋਰ ਅਣਗਿਣਤ ਹੈ, ਸਾਰਿਆਂ ਦੇ ਪਿੰਡਾਂ ਦੇ ਵਿੱਚੋਂ ਵੋਟ ਘਟ ਗਈ। ਪੇਂਡੂ ਇਹਨੂੰ ਆਪਾਂ ਇੱਕ ਮਿੰਨੀ ਜਿਹੜਾ ਹੈਗਾ ਐਮਐਲਏ ਦੀ ਇਲੈਕਸ਼ਨ ਕਹਿੰਦੇ ਪਿੰਡਾਂ ਦੀ, ਬਲਾਕ ਸਮਿਤੀ, ਜ਼ਿਲ੍ਹਾ ਪ੍ਰੀਸ਼ਦ, ਜੇ ਇੰਨੀਆਂ ਨੌਕਰੀਆਂ ਵੰਡੀਆਂ ਸੀ, ਕਾਗਜ਼ ਨਾ ਰੱਦ ਕਰਾਉਂਦੇ? ਕਾਗਜ਼ ਰੱਦ ਕਰਾ ਕੇ ਇਲੈਕਸ਼ਨ ਕਰਾਏ ਤੋਂ ਬਾਅਦ ਵੀ ਕਿੰਨੀਆਂ ਸੀਟਾਂ ਤੇ ਕਿੰਨੀਆਂ ਸੰਮਤੀਆਂ ਹਾਰ ਚੁੱਕੇ ਆ, ਲੋਕਾਂ ਨੇ ਨਕਾਰਤਾ ਇਹਨਾਂ ਨੂੰ, ਇਹ ਕਲੀਅਰ ਹੈ। ਰੁਜ਼ਗਾਰ ਵੰਡਿਆ ਹੁੰਦਾ ਤਾਂ ਇਹ ਹਾਲ ਨਹੀਂ ਹੋਣੇ ਸੀ। ਇੱਕ ਬੰਦੇ ਨੂੰ ਰੁਜ਼ਗਾਰ ਮਿਲਿਆ ਹੋਵੇ ਨਾ, ਪੂਰੇ ਪਿੰਡ ਦੇ ਵਿੱਚ ਢੰਡੋਰਾ ਪਿੱਟਦਾ ਉਹ। ਇਹ ਸਿਰਫ ਕਾਗਜ਼ਾਂ ਦੀ ਗੇਮ ਹੈ, ਸਿਰਫ ਇਹਨਾਂ ਦੀ ਸੋਸ਼ਲ ਮੀਡੀਆ ਤੇ ਬਣਾਈ ਹੋਈ ਗੇਮ ਹੈ, ਜਿਹੜੀ ਫੇਲ ਹੋਊਗੀ ਹੋਰ ਫੇਲ ਹੋ ਜਾਊਗੀ।
ਤੇ ਜਿਹੜੇ ਧਰਨਾ ਪ੍ਰਦਰਸ਼ਨ ਕਰਦੇ ਨੇ ਉਹਨਾਂ ਨੂੰ ਅਕਸਰ ਇਹ ਕਹਿੰਦੇ ਆ ਕਿ ਅਕਾਲੀਆਂ ਕਾਂਗਰਸੀਆਂ ਦੇ ਛੱਡੇ ਹੋਏ ਬੰਦੇ ਨੇ, ਇਹ ਜਾਣਬੁੱਝ ਕੇ ਸਰਕਾਰ ਦਾ ਹਰ ਗੱਲ ਉੱਤੇ ਵਿਰੋਧ ਕਰਦੇ ਆ। ਜਿਹੜੇ ਚੰਗੇ ਕੰਮ ਕੀਤੇ ਉਹ ਨਹੀਂ ਤੁਹਾਨੂੰ ਦਿਖਦੇ, ਤੁਹਾਨੂੰ ਮਾੜੇ ਕੰਮ ਦਿਖਦੇ ਨੇ ਸਾਰੇ।
ਅਸੀਂ ਅੱਗੇ ਵੀ ਤੁਹਾਡੇ ਸਾਰੇ ਚੈਨਲਾਂ ਤੋਂ ਕਹਿੰਦੇ ਆ, ਅਸੀਂ ਇਹਨਾਂ ਦੇ ਅਸੀਂ ਇਹਨਾਂ ਦਾ ਝੰਡਾ ਚੱਕ ਕੇ ਪ੍ਰਚਾਰ ਕਰਨ ਨੂੰ ਤਿਆਰ ਹਾਂ। ਚਾਰ ਸਾਲਾਂ 'ਚ ਇੱਕ ਸਿੰਗਲ ਭਰਤੀ ਦਾ ਇਸ਼ਤਿਹਾਰ ਤਾਂ ਸਾਨੂੰ ਵਿਖਾ ਦੇਣ। ਇਹਨਾਂ ਦਾ ਮੁੱਖ ਮੰਤਰੀ ਆ ਜੇ, ਇਹਨਾਂ ਦਾ ਕੋਈ ਵੀ ਮੰਤਰੀ ਆ ਜੇ, ਕੋਈ ਵੀ ਐਮਐਲਏ ਆ ਜੇ, ਸਾਡੇ ਨਾਲ ਬੈਠ ਕੇ ਡਿਬੇਟ ਕਰ ਲੇ, ਇੱਕ ਇਸ਼ਤਿਹਾਰ ਲੈ ਆਵੇ। ਤੁਹਾਡੇ ਤੁਹਾਡਾ ਐਸ ਚਾਹੇ ਤੁਸੀਂ interview ਚਲਾਵਾਂਗੇ, ਇਹਨਾਂ ਦਾ ਕੋਈ ਵੀ ਭਮੱਕੜ ਕਹਿ ਲਓ, ਇੱਕ ਥੱਲੇ ਇਹਨਾਂ ਦੇ ਜਿਹੜੀ ਤੁਹਾਡੀ ਕਮੈਂਟ ਬਾਕਸ ਨਾ, ਉਹਦੇ 'ਚ ਇੱਕ ਇਸ਼ਤਿਹਾਰ ਵੀ ਪਾ ਦੇ ਜਿਹੜਾ ਇਹਨਾਂ ਨੇ ਦਿੱਤਾ ਹੋਇਆ ਸਾਡੇ ਐਜੂਕੇਸ਼ਨ ਮਹਿਕਮੇ 'ਚ, ਤਾਂ ਵੀ ਅਸੀਂ ਮੰਨ ਜਾਂਗੇ ਅਸੀਂ ਦੂਜੀਆਂ ਪਾਰਟੀਆਂ ਦੇ ਭੇਜੇ ਹੋਏ ਹਾਂ।
ਪਰ ਜਿਵੇਂ ਮਾਸਟਰ ਦਾ ਮੁੰਡਾ ਅਕਸਰ ਗੱਲਾਂ ਕਰਦੇ ਆ ਮੁੱਖ ਮੰਤਰੀ ਕਿ ਮੈਨੂੰ ਅਧਿਆਪਕਾਂ ਦੇ ਦੁੱਖ ਦਰਦ ਪਤਾ ਨਹੀਂ, ਕੀ ਫਿਰ ਪੰਜਾਬ ਦੇ ਵਿੱਚ ਅਧਿਆਪਕਾਂ ਦੀ ਲੋੜ ਹੈ ਨਹੀਂ ਕਿ ਜਾਂ ਮਾਸਟਰਾਂ ਦੀ ਲੋੜ ਹੈ ਨਹੀਂ ਕਿ ਹੁਣ ਇਸ ਵਕਤ?
ਉਹ ਇੱਕ ਗੱਲ ਸੀ ਨਾ ਵੀ ਕਈ ਵਾਰ ਤਾਂ ਹੁੰਦਾ ਵੀ ਘਰ ਦਾ ਜੋਗੀ ਜੋਗਣਾ, ਬਾਹਰ ਦਾ ਜੋਗੀ ਸਿੱਧ ਆ, ਤੇ ਕਈ ਉਲਟ ਵੀ ਉਦੋਂ ਪੈ ਜਾਂਦੇ ਆ। ਇਹ ਇਹ ਜੋ ਜੋ ਕੀਤਾ ਇਹਨੇ ਉਹੀ ਉਹੀ ਕੀਤਾ। ਇਹ ਪਹਿਲਾਂ ਕਹਿੰਦਾ ਸੀਗਾ ਜੀ ਮੈਂ ਮਾਸਟਰਾਂ ਦਾ ਮੁੰਡਾ, ਮਾਸਟਰ ਕੁੱਟੇ ਰੱਜ ਕੇ, ਸਾਨੂੰ ਕੁੱਟੇ ਰੱਜ ਕੇ ਮਾਸਟਰਾਂ ਨੂੰ ਇਹਨੇ। ਨਾਲ ਕਹਿੰਦਾ ਉਦੋਂ ਬਾਅਦ ਮੈਂ ਕਿਸਾਨਾਂ ਦਾ ਮੁੰਡਾ, ਕਿਸਾਨ ਕੁੱਟੇ ਛੱਡੋ, ਉਹਨਾਂ ਦੇ ਟਰਾਲੀਆਂ ਹੀ ਚੱਕ ਕੇ ਲੈ ਗਏ। ਐਦੋਂ ਮਾੜਾ ਹਾਲ ਕੀ ਹੋਊਗਾ? ਕਹਿਣੀ ਤੇ ਕਰਨੀ ਤੇ ਕਥਨੀ ਬਹੁਤ ਜ਼ਿਆਦਾ ਅੰਤਰ ਆ ਜਿਹੜਾ ਆਪਾਂ ਸੋਚ ਹੀ ਨਹੀਂ ਸਕਦੇ ਇਹਦੇ 'ਚ।
ਪਰਿਵਾਰ ਵੀ ਤੁਹਾਨੂੰ ਕਹਿੰਦੇ ਹੋਣਗੇ ਕਿ ਰੋਜ਼ ਤੁਸੀਂ ਧਰਨੇ ਉੱਪਰ ਰਹਿੰਦੇ ਹੋ, ਕਦੇ ਬੱਚੇ ਕਹਿੰਦੇ ਆ ਤੁਹਾਨੂੰ ਕਿ ਅਸੀਂ ਵੀ ਨਾਲ ਜਾਣਾ ਹੈ ਜਾਂ ਕਦੋਂ ਘਰੇ ਆਉਂਗੇ? ਹੁਣ ਤੁਸੀਂ ਪੱਕਾ ਮੋਰਚਾ ਲਾ ਕੇ ਇੱਥੇ ਬੈਠ ਗਏ, ਹੁਣ ਘਰੇ ਜਾਣਾ ਨਹੀਂ ਤੁਸੀਂ ਕਿੰਨੇ ਦਿਨ?
ਦੇਖੋ, ਪਰਿਵਾਰ ਸਾਡਾ ਉਹ ਵੀ ਸਾਡੇ ਦਰਦ ਨੂੰ ਸਮਝਦਾ, ਬੱਚਿਆਂ ਦਾ ਸਾਡਾ ਫਿਊਚਰ ਸਾਡੇ ਤੇ ਨਿਰਭਰ ਹੈ। ਇੱਕ ਪ੍ਰਾਈਵੇਟ ਨੌਕਰੀਆਂ ਕਰਦੇ ਆ, ਦਸ ਦਸ ਅੱਠ ਅੱਠ ਹਜ਼ਾਰ ਕੋਈ ਪੰਦਰਾਂ ਹਜ਼ਾਰ ਨਾਲ ਤੁਹਾਨੂੰ ਵੀ ਪਤਾ ਪਰਿਵਾਰ ਨਹੀਂ ਚਲਾਇਆ ਜਾ ਸਕਦਾ। ਸਾਡਾ ਵੀ ਜੀ ਕਰਦਾ, ਛੁੱਟੀਆਂ ਹੋ ਚੁੱਕੀਆਂ, ਪੱਚੀ ਦਸੰਬਰ ਬੱਚਿਆਂ ਨੂੰ ਵੀ ਹੋ ਗਈਆਂ, ਵੀ ਲੋਕ ਕੋਈ ਕਿਤੇ ਘੁੰਮਣ ਗਿਆ, ਕੋਈ ਕਿਤੇ ਲੈ ਗਿਆ, ਕੋਈ ਨਾਨਕੇ ਹੀ ਹੈ। ਸਾਡੇ ਇੱਥੋਂ ਤੱਕ ਹਾਲਾਤ ਆ, ਬੱਚਿਆਂ ਨੂੰ ਕਲੀਅਰ ਕਹਿਤਾ ਵੀ ਛੁੱਟੀਆਂ ਜਿਹੜੀਆਂ ਸਾਰਾ ਕੁਝ ਇਹਦੇ ਲੇਖੇ ਹੈ। ਪੇਪਰ ਉਹਨਾਂ ਦਾ ਵੀ ਇੱਕ ਦੋ ਹੈਗਾ ਗੁੜੀਆ ਦਾ ਉਹਨਾਂ ਦਾ, ਉਹ ਕਹਿੰਦੇ ਸਤਾਈ ਨੂੰ ਪਾਪਾ ਅਸੀਂ ਵੀ ਜਿਹੜਾ ਹੈਗਾ ਪੂਰਾ ਪਰਿਵਾਰ ਵੀ ਇੱਥੇ ਪਹੁੰਚੂਗਾ।
ਹੂੰ ਮਤਲਬ ਸਾਰੇ ਸਾਰੇ ਪਰਿਵਾਰ ਤੁਹਾਡੇ ਮੋਰਚਾ ਉੱਤੇ
ਇੱਥੇ ਤੁਸੀਂ ਵੇਖੋਗੇ ਕਿ ਇਹ ਜਿਹੜਾ ਅੱਜ ਸ਼ੁਰੂਆਤ ਹੋਈ ਨਾ, ਇੱਕ ਮਨਾਂ ਦੇ ਵਿੱਚ ਥੋੜਾ ਜਿਹਾ ਡਰ ਹੁੰਦਾ ਵੀ ਇਹ, ਕਿਉਂਕਿ ਇੱਥੇ ਜੋ ਹਾਲਾਤ ਵੇਖਿਆ ਚਾਰ ਸਾਲਾਂ ਦੇ ਵਿੱਚ ਤੁਸੀਂ ਰਿਕਾਰਡ ਕਰਦੇ ਰਹੇ ਹੋ, ਇੱਕ ਵੀ ਪੱਕਾ ਮੋਰਚਾ ਨਹੀਂ ਲੱਗਿਆ। ਜਿਹੜਾ ਵੀ ਆਇਆ ਜੇਲ੍ਹਾਂ ਜ਼ਰੂਰ ਮਿਲੀਆਂ ਪੰਜ ਪੰਜ ਸੱਤ ਸੱਤ ਦਿਨ। ਤਾਂ ਕੇਡਰ ਨੂੰ ਜਦੋਂ ਅੱਜ ਪਤਾ ਲੱਗ ਗਿਆ ਟੈਂਟ ਲੱਗ ਚੁੱਕੇ ਆ, ਤਾਂ ਇੱਥੇ ਮੇਲਾ ਲੱਗ ਜੂਗਾ ਰੋਜ਼ ਦਾ। ਤੁਸੀਂ ਵੇਖੋਗੇ ਪਰਿਵਾਰਾਂ ਸਮੇਤ ਕਿਵੇਂ ਆਉਂਦਾ।
ਹੂੰ ਅੱਛਾ, ਉਹਦੇ ਨਾਲ ਹੀ ਇੱਕ ਘਟਨਾ ਹੋਰ ਵਾਪਰਦੀ ਹੈ, ਪਹਿਲੇ ਦਿਨ ਅਧਿਆਪਕ ਨੇ ਜੋ ਸਰਕਾਰੀ, ਉਹਨਾਂ ਦਾ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ, ਤਾਂ ਸਰਕਾਰ ਨੇ ਕੱਲ ਦਸ ਦਸ ਲੱਖ ਰੁਪਏ ਦਾ ਉਹਨਾਂ ਨੂੰ ਮੁਆਵਜ਼ਾ ਦਿੱਤਾ। ਜੋ ਦੋ ਬੱਚੇ ਉਹਨਾਂ ਦੇ ਰਹਿ ਗਏ ਉਹਨਾਂ ਨੂੰ ਦਸ ਦਸ ਲੱਖ ਰੁਪਏ, ਉਸ ਨੂੰ ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਸ਼ਰਾਬ ਦੇ ਨਾਲ ਮਰੇ ਉਹਨਾਂ ਨੂੰ ਵੀ ਦਸ ਲੱਖ ਤੇ ਅਧਿਆਪਕਾਂ ਦੇ ਬੱਚਿਆਂ ਨੂੰ ਵੀ ਦਸ ਲੱਖ?
ਦੇਖੋ, ਇਹ ਤਾਂ ਜਿਹੜਾ ਪਹਿਲੀ ਗੱਲ ਤਾਂ ਉਹਨਾਂ ਦੇ ਡੈਥ ਦੀ ਕਰੀਏ, ਉਹ ਇੱਕ ਰਾਜਸੀ ਕਤਲ ਹੈ, ਕਲੀਅਰ ਕੱਟ। ਸਿਰਫ ਆਪਦੇ ਤਾਣੇ ਬਾਣੇ ਲਈ ਇਹਨਾਂ ਨੇ ਇੱਕ ਰਾਜਸੀ ਕਤਲ ਕੀਤਾ। ਉਸ ਤੋਂ ਬਾਅਦ ਬੜੀ ਨਮੋਸ਼ੀ ਦੀ ਗੱਲ ਹੈ ਜਿਹੜਾ ਇਹ ਮੁਆਵਜ਼ਾ ਦਿੱਤਾ ਗਿਆ। ਇਹਦੇ ਨਾਲੋਂ ਤਾਂ ਇਹ ਹੈ, ਅਸੀਂ ਤਾਂ ਆਪ ਅੱਗੇ ਆਨੇ ਹੁੰਦੇ ਆ ਕਿ ਇਹਦੇ ਨਾਲੋਂ ਤਾਂ ਸਾਡਾ ਪਰਿਵਾਰ ਕਹਿੰਦਾ ਹੁੰਦਾ ਵੀ ਅਸੀਂ ਸ਼ਰਾਬ ਜਿਹੜਾ ਸ਼ਰਾਬ ਨਾਲ ਪੀ ਕੇ ਮਰਿਆ ਬੰਦਾ ਚੰਗਾ, ਉਹਦੇ ਘੱਟੋ ਘੱਟ ਪਰਿਵਾਰ ਨੂੰ ਨੌਕਰੀ ਮਿਲ ਜਾਂਦੀ ਆ, ਮੁਆਵਜ਼ਾ ਵੱਧ ਮਿਲ ਜਾਂਦਾ। ਜਦ ਕਿ ਉਹ ਵਿਚਾਰੇ ਜਿਹੜਾ ਹੈਗਾ ਇਹਨਾਂ ਦੀ ਰਾਜਸੀ ਜਿਹੜਾ ਕਤਲ ਹੋਇਆ, ਉਹਨਾਂ ਨੂੰ ਤਾਂ ਘੱਟੋ ਘੱਟ ਜਿਹੜਾ ਉਹਨਾਂ ਦੇ ਪਰਿਵਾਰ ਨੂੰ ਪੂਰੀ ਸਿਕਿਉਰਿਟੀ ਮਿਲਣੀ ਚਾਹੀਦੀ ਸੀ। ਇਹਨੂੰ ਛੱਡੋ, ਇਹਦਾ ਕਤਲ ਹੋਇਆ ਤੇ ਇਹਨਾਂ ਨੇ ਚਲੋ ਇਹਨਾਂ ਨੇ ਉਹਨਾਂ ਦੀ ਡੈਥ ਤੋਂ ਬਾਅਦ ਦਸ ਦਸ ਲੱਖ ਮੁਆਵਜ਼ਾ ਦਿੱਤਾ, ਜਿਹੜਾ ਕਿ ਜਮਾਂ ਹੀ ਨਾ ਗੁਣਾ ਉਹਨਾਂ ਦੀ ਜਿਹੜਾ ਨਮੋਸ਼ੀ ਜਿਹੜੀ ਹੈ ਸਰਕਾਰ ਦੇ ਲਈ। ਤੇ ਇਸ ਤੋਂ ਇਲਾਵਾ ਇਕੱਲਾ ਇਹ ਨਹੀਂ ਹੋਇਆ ਸੀ, ਇੱਕ ਐਕਸੀਡੈਂਟ ਹੋਰ ਹੋਇਆ, ਸੱਟਾਂ ਬਹੁਤ ਬੁਰੀ ਤਰ੍ਹਾਂ ਲੱਗੀਆਂ ਟੀਚਰ ਨੂੰ, ਅਧਿਆਪਕ ਨੂੰ। ਇੱਕ ਇਹਨਾਂ ਦਾ ਸਿੰਗਲ ਐਮਐਲਏ ਲੋਕਲ ਤੱਕ ਵੀ ਉਹਦਾ ਪਤਾ ਲੈਣ ਨਹੀਂ ਗਿਆ। ਇਹ ਹਾਲਾਤ ਹੈ ਸਰਕਾਰ ਦੇ ਵੀ ਇਹਨਾਂ ਦੇ ਮਨਾਂ ਦੇ ਵਿੱਚ ਮਾਸਟਰਾਂ ਪ੍ਰਤੀ ਕੀ ਇਹਨਾਂ ਦੇ ਵਿੱਚ ਹੈਗਾ। ਮਨਾਂ 'ਚ ਕਹਿੰਦਾ ਮਾਸਟਰ ਦਾ ਮੁੰਡਾ ਤੇ ਮਾਸਟਰਾਂ ਦਾ ਜੋ ਹਾਲਾਤ ਆ ਉਹ ਆਪਣੇ ਸਾਹਮਣੇ ਆ।
ਤੁਹਾਨੂੰ ਵੀ ਪਰਿਵਾਰ ਕਹਿੰਦੇ ਹੋਣੇ ਆ ਜਦ ਤੁਹਾਨੂੰ ਲੋਕ ਕਹਿੰਦੇ ਹੋਣੇ ਕਿ ਸ਼ਰਾਬ ਪੀ ਲਿਆ ਕਰੋ, ਕੀ ਪਤਾ ਨੌਕਰੀ ਮਿਲ ਜਾਏ ਤੁਹਾਨੂੰ।
ਅਸੀਂ ਆਹਨੇ ਆ, ਬਹੁਤ ਬਹੁਤ ਲੋਕ ਸੋਸ਼ਲ ਮੀਡੀਆ ਤੇ ਕਰਦੇ ਆ ਵੀ ਜਿਹੜਾ ਇਹਦੇ ਨਾਲੋਂ ਤਾਂ ਸ਼ਰਾਬ ਨਾਲ ਮਰੇ ਦੀ ਵੈਲਿਊ ਜ਼ਿਆਦਾ ਇੱਥੇ। ਜੇ ਤਾਂ ਨੌਕਰੀ ਲੈਣੀ ਆ ਨਾ, ਸੌਖਾ ਤਰੀਕਾ ਇਹ ਹੈ ਵੀ ਜਿਹੜੀ ਇਹਨਾਂ ਦੇ ਜਿਹੜੇ ਦੋ ਨੰਬਰ ਦੇ ਕਰਿੰਦੇ ਆ, ਉਹਨਾਂ ਦੀ ਨਕਲੀ ਸ਼ਰਾਬ ਹੈ, ਉਹ ਪੀ ਕੇ ਮਰ ਕੇ ਤੁਹਾਡੇ ਪਰਿਵਾਰ 'ਚ ਨੌਕਰੀ ਮਿਲ ਸਕਦੀ, ਉਵੇਂ ਨੌਕਰੀ ਨਹੀਂ ਮਿਲ ਸਕਦੀ।
ਪੜ੍ਹ ਲਿਖ ਕੇ ਨੌਕਰੀਆਂ ਨਹੀਂ ਮਿਲਦੀਆਂ,
ਪੜ੍ਹ ਲਿਖ ਕੇ ਤੁਹਾਡੇ ਸਾਹਮਣੇ ਨੌਕਰੀਆਂ ਮਿਲਦੀਆਂ ਹੋਣ ਤਾਂ ਸਾਨੂੰ ਕੀ ਸ਼ੌਂਕ ਹੈ ਸੜਕਾਂ ਤੇ ਰੁਲਣ ਦਾ। ਪੜ੍ਹ ਲਿਖ ਕੇ ਐਨਟੀਟੀ ਤੋਂ ਲੈ ਕੇ ਲੈਕਚਰਾਂ ਤੱਕ ਇੱਕ ਸਿੰਗਲ ਭਰਤੀ ਇਸ਼ਤਿਹਾਰ ਤਾਂ ਦਿੱਤਾ ਨਹੀਂ, ਇਹ ਤੋਂ ਬਾਅਦ ਪੜ੍ਹਾਈ ਕੀ ਕਰ ਲੂ ਕੋਈ?
ਬਾਈ ਜੇਕਰ ਆਪਾਂ ਆਖਰ ਦੇ ਵਿੱਚ ਮੰਗਾਂ ਦੀ ਗੱਲ ਕਰ ਲਈ, ਕਿਹੜੀਆਂ ਕਿਹੜੀਆਂ ਉਹ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਜਿਹੜਾ ਤੁਹਾਡਾ ਮੋਰਚਾ ਸ਼ੁਰੂ ਕੀਤਾ ਗਿਆ, ਉਹ ਮੰਗਾਂ ਇੱਕ ਵਾਰ ਦੱਸ ਦਿਓ ਸਾਨੂੰ।
ਜੀ ਜੀ ਪਹਿਲਾਂ ਤਾਂ ਮੈਂ ਤੁਹਾਨੂੰ ਤੁਹਾਡੀ ਜਾਣਕਾਰੀ ਲਈ ਦੱਸ ਦੇਵਾਂ ਕਿ ਜਿਹੜਾ ਬੇਰੁਜ਼ਗਾਰ ਸਾਂਝਾ ਮੋਰਚਾ, ਉਹਦੇ ਵਿੱਚ ਪੰਜ ਜਥੇਬੰਦੀਆਂ ਸ਼ਾਮਲ ਨੇ ਜੀ। ਚਾਰ ਜਿਹਦੇ ਚੋਂ ਸਿੱਖਿਆ ਨਾਲ ਸੰਬੰਧਿਤ ਜਥੇਬੰਦੀਆਂ, ਜਿਨ੍ਹਾਂ ਦੇ ਨਾਮ ਬੀਐਡ ਟੈਟ ਪਾਸ ਬੇਰੁਜ਼ਗਾਰ ਅਧਿਆਪਕ union, BEd TET pass math science union, art and craft ਬੇਰੁਜ਼ਗਾਰ ਅਧਿਆਪਕ ਯੂਨੀਅਨ, ਓਵਰੇਜ ਬੇਰੁਜ਼ਗਾਰ ਅਧਿਆਪਕ ਯੂਨੀਅਨ ਔਰ ਇੱਕ ਜਿਹੜੀ ਜਥੇਬੰਦੀ ਸਿਹਤ ਨਾਲ ਸੰਬੰਧਿਤ ਬੇਰੁਜ਼ਗਾਰ ਮਲਟੀਪਰਪਜ਼ ਹੈਲਥ ਵਰਕਰ ਪੁਰਸ਼ ਜਿਹੜੀ ਹੈ ਉਹ ਸ਼ਾਮਲ ਹੈ। ਤੇ ਇਹਨਾਂ ਦੀਆਂ ਆਪਣੀਆਂ ਵੱਖੋ ਵੱਖ ਮੰਗਾਂ ਨੇ, ਜਿਨ੍ਹਾਂ ਦੇ ਵਿੱਚੋਂ ਕਾਮਨ ਜਿਹੀਆਂ ਮੰਗਾਂ ਆਪਣੇ ਕੋਲ ਆਉਂਦੀਆਂ ਨੇ, ਕਿਉਂਕਿ ਲਗਾਤਾਰ ਪਿਛਲੇ ਚਾਰ ਪੰਜ ਸਾਲ ਤੋਂ ਭਰਤੀ ਨਹੀਂ ਆਈ। ਆਮ ਆਦਮੀ ਸਰਕਾਰ ਦੇ ਸੱਤਾ ਦੇ ਵਿੱਚ ਆਉਣ ਤੋਂ ਲੈ ਕੇ ਹੁਣ ਤੱਕ ਕੋਈ ਭਰਤੀ ਨਹੀਂ ਆਈ, ਕਿਉਂਕਿ ਪਿਛਲੇ ਟਾਈਮ ਵੀ ਇਹ ਕਹਿੰਦੇ ਹੁੰਦੇ ਸੀ, ਬਹੁਤੇ ਸਾਥੀ ਜਿਹੜੀ ਆਪਣੀ ਉਮਰ ਹੱਦ ਲੰਘਾ ਚੁੱਕੇ ਹੁੰਦੇ ਆ, ਕਿ ਅਸੀਂ ਉਹਨਾਂ ਦੀ ਉਮਰ ਹੱਦ ਹੀ ਵਧਾ ਦਾਂਗੇ। ਕਿਉਂਕਿ ਤੁਸੀਂ ਦੇਖਿਆ ਹੋਣਾ ਮੁੱਖ ਮੰਤਰੀ ਸਾਹਿਬ ਦੇ ਆਪ ਦੇ ਅਨੇਕਾਂ ਬਿਆਨ ਨੇ, ਅਨੇਕਾਂ ਜਗ੍ਹਾ ਤੇ ਤੰਜ ਕੱਸਦੇ ਹੁੰਦੇ ਸੀ ਵੀ ਬਾਦਲ ਵਰਗੇ, ਕੈਪਟਨ ਵਰਗੇ ਤਾਂ ਜਿਹੜੇ ਵੋਟਾਂ ਲੜਦੇ, ਚੋਣਾਂ ਲੜਦੇ ਬੁੱਢੇ ਹੋ ਜਾਂਦੇ, ਇਹਨਾਂ ਦੀ ਕੋਈ ਉਮਰ ਨਹੀਂ ਹੁੰਦੀ ਜਿਹੜੇ ਲੀਡਰ ਹੁੰਦੇ ਆ। ਤੇ ਦੂਜੇ ਪਾਸੇ ਸਾਡੇ ਬੇਰੁਜ਼ਗਾਰ ਹੁੰਦੇ ਆ, ਜਿਨ੍ਹਾਂ ਦੀ ਜੇ ਇੱਕ ਦਿਨ ਵੀ ਉਹਦੀ ਉਮਰ ਲੰਘ ਚੁੱਕੀ ਹੈ ਤਾਂ ਉਹ ਆਪਣੀ ਯੋਗਤਾ ਰੱਖਣ ਦੇ ਬਾਵਜੂਦ ਵੀ ਕਹਿੰਦੇ ਆ ਮਤਲਬ ਕਿ ਸਿਸਟਮ ਦੇ ਵਿੱਚੋਂ ਬਾਹਰ ਹੈ, ਆਪਣੇ ਕੰਪੀਟੀਸ਼ਨ ਚੋਂ ਬਾਹਰ ਹੋ ਜਾਂਦਾ। ਤਾਂ ਅਨੇਕਾਂ ਸਾਥੀ ਸਾਡੇ ਇਸ ਤਰ੍ਹਾਂ ਦੇ ਨੇ ਜਿਹੜੇ ਆਪਣੀ ਉਮਰ ਹੱਦ ਲੰਘਾ ਚੁੱਕਿਆ, ਕਿਉਂਕਿ ਸਰਕਾਰ ਨੇ ਸਮੇਂ ਤੇ ਭਰਤੀਆਂ ਆਵੇ। ਉੱਥੇ ਆਈਏ ਜੋ ਪਿੱਛੇ ਗੱਲਾਂ ਚੱਲੀਏ, ਜਿਵੇਂ ਪਿਛਲੇ ਸਮੇਂ 'ਚ ਕਹਿੰਦੇ ਰਹੇ ਆ ਕਿ ਅਸੀਂ ਭਰਤੀ ਕੈਲੰਡਰ ਲਾਗੂ ਕਰਾਂਗੇ। ਭਰਤੀ ਕੈਲੰਡਰ ਦਾ ਤੁਹਾਨੂੰ ਪਤਾ ਕਿ ਭਰਤੀ ਕੈਲੰਡਰ ਕੀ ਹੁੰਦਾ, ਕਿ ਭਰਤੀ ਕੈਲੰਡਰ ਦਾ ਮਤਲਬ ਹੁੰਦਾ ਕਿ ਜਿਵੇਂ ਅ, ਸਿੱਖਿਆ ਵਿਭਾਗ ਦੇ ਵਿੱਚ ਲਾ ਲਈਏ ਕਿ ਆਪਣਾ ਅਪ੍ਰੈਲ ਤੋਂ, ਮਈ ਤੋਂ ਆਪਣਾ ਜਿਹੜਾ ਅਪ੍ਰੈਲ ਤੋਂ ਲੈ ਕੇ ਇਕੱਤੀ ਮਾਰਚ ਨੂੰ ਰਿਜ਼ਲਟ ਹੁੰਦਾ ਤੇ ਇੱਕ ਅਪ੍ਰੈਲ ਤੋਂ ਆਪਣਾ ਨਵਾਂ ਸਾਲ ਮੰਨਿਆ ਜਾਂਦਾ, ਵਿੱਤੀ ਵਰ੍ਹਾ ਮੰਨਿਆ ਜਾਂਦਾ ਹਰੇਕ ਜਗ੍ਹਾ ਤੇ।
ਸਾਰੇ ਬੰਦੇ ਨੇ ਸਮਝ ਲੈਂਦੇ ਨੇ ਵੀ ਕੋਈ ਹੋਰ ਲਿਆਊਗਾ, ਜੇ ਮੈਂ ਕੋਈ ਗੱਲ ਨਹੀਂ, ਤਾਂ ਜਿਹਨੂੰ ਵੈਨਾਂ ਲੈ ਕੇ ਆਇਆ ਕੋਈ ਨਹੀਂ ਲੈ ਕੇ ਆਉਂਦਾ। ਕੀਤਾ ਜਾ ਸਕਦਾ ਵੀ ਸੌਖਾ ਅੱਗੇ ਕਹਿ ਲਓ ਕੋਈ ਗੱਲ ਨਹੀਂ, ਅੱਜ ਲੰਘ ਗਿਆ, ਆਉਂਦੇ ਦਿਨਾਂ 'ਚ ਇਹਦੇ ਲੋੜ ਪੈਣੀ ਹੈ।
ਤੇ ਕਹਿੰਦਾ ਲਓ ਉੱਥੇ ਕੰਮ ਕਰਦੇ ਹਰੇਕ ਜਿਹੜਾ ਮੁਲਾਜ਼ਮ ਹੈ, ਉੱਥੇ ਜਿੰਨੇ ਉਹਨਾਂ ਦੀ ਕਮੀ ਹੈ, ਜਿਹੜੀਆਂ ਪੋਸਟਾਂ ਨਹੀਂ ਹੈਗੀਆਂ, ਉਹਨਾਂ ਨੂੰ ਬੱਚਿਆਂ ਦੇ ਉੱਥੇ ਦਾਖਲੇ ਤੋਂ ਪਹਿਲਾਂ ਉੱਥੇ ਮੁਕੰਮਲ ਕਰਨਾ ਜ਼ਰੂਰੀ ਬਣਦਾ ਹੈ।
ਜਿਹੜੇ ਹੋਰ ਆਪਣੇ ਦੋਸਤ ਸਾਥੀ ਮਿੱਤਰ ਆਉਂਦੇ ਆ ਧਰਨੇ ਤੇ, ਉਹਨਾਂ ਨੂੰ ਆਪਾਂ ਇਹ ਗੱਲ ਕਹਿ ਦਈਏ ਕਿ ਖਾਲੀ ਹੱਥ ਨਹੀਂ ਆਉਣਾ, ਜੋ ਮਰਜ਼ੀ ਲਿਆਈ ਚਾਹੇ ਘਰੋਂ ਕੋਈ ਫਾਲਤੂ ਸਿੱਟਿਆ ਹੋਇਆ ਵੇਸਟ ਹੀ ਚੱਕ ਲਈ, ਕੋਈ ਟੁੱਟਿਆ ਚਮਚਾ ਵੀ ਇੱਥੇ ਕੰਮ ਆ ਸਕਦਾ, ਟੁੱਟੀ ਕੌਲੀ ਵੀ ਕੰਮ ਆ ਸਕਦੀ ਹੈ ਇੱਥੇ ਤੁਹਾਡੇ ਡਿਸਪੋਜ਼ਲ ਘਰੇ, ਕੋਈ ਗੱਲ ਨਹੀਂ, ਧੋ ਕੇ ਵਰਤ ਲਾਂਗੇ ਆਪਾਂ, ਉਹ ਵੀ ਇੱਥੇ ਕੰਮ ਆ ਸਕਦੀ ਹੈ।
ਪਰ ਦਿਖਾਓ ਚਾਰ ਸਾਲ ਦੇ ਵਿੱਚ ਕਿਤੇ ਕੀਤਾ ਤਾਂ ਹੋਵੇ। ਅਸੀਂ ਇਹਨਾਂ ਦੇ ਐਮ ਐਲ ਏ ਨੂੰ, ਵਿਧਾਇਕਾਂ ਨੂੰ, ਐਮ ਪੀ ਨੂੰ, ਸਭ ਨੂੰ ਅਸੀਂ ਚੈਲੰਜ ਕਰਦੇ ਹਾਂ। ਸਾਡੇ ਸਾਥੀਆਂ ਨੇ ਵੀ ਜਿਵੇਂ ਤੁਹਾਨੂੰ ਦੱਸਿਆ, ਅਗਰ ਕੀਤਾ ਤਾਂ ਅਸੀਂ ਗਲਤੀ ਮੰਨ ਕੇ ਇੱਥੋਂ ਜਾਵਾਂਗੇ।
ਤਾਂ ਇੰਨੀ ਕੁ ਘੱਟੋ ਘੱਟ, ਕਿਉਂਕਿ ਤੁਹਾਡੇ ਸਾਹਮਣੇ ਤਾਂ ਹਾਲਾਤ ਰੱਖ ਰਹੇ ਆ ਆਪਣੇ ਕਿ ਆਪਣੇ ਹਾਲਾਤ ਇਹ ਹੈ, ਜੇ ਅਸੀਂ ਇੱਕ ਵਾਰੀ ਵਰਤ ਕੇ ਸਿੱਟ ਕੇ ਡਿਸਪੋਜ਼ਲ ਦਿਖਾ ਕੇ ਖੁਸ਼ ਆਂਗੇ ਭਾਂਡਾ ਧੋਣ ਦੀ ਬਜਾਏ, ਤਾਂ ਮੈਨੂੰ ਇਹ ਲੱਗਦਾ ਕੋਈ ਗੱਲ ਇਸ ਧੋ ਕੇ ਵਰਤ ਲਾਂਗੇ ਜਿਹੜੇ ਸਾਥੀ ਆਪਾਂ ਇੱਥੇ ਬੈਠਾਂਗੇ, ਇਹਦੀ ਗੱਲ ਨਹੀਂ ਆਪਣੇ 'ਚ, ਕਿਉਂਕਿ ਆਪਣਾ ਅਸਲ ਦੇ ਵਿੱਚ ਪੇਟ ਭਰਨਾ ਕੰਮ ਹੁੰਦਾ ਹੈ, ਕੋਈ ਇਦਾਂ ਦੇ ਨਹੀਂ ਕਿ ਆਪਾਂ ਇੱਥੇ ਬੈਠ ਕੇ ਕੋਈ ਆਪਣੇ ਸ਼ਾਹੀ ਖਾਣੇ ਖਾਣੇ ਹੈ।
ਚਾਰ ਸਾਲ ਦੇ ਵਿੱਚ ਕੋਈ ਸਿੰਗਲ ਭਰਤੀ ਦਾ ਇਸ਼ਤਿਹਾਰ ਵੀ ਇਹਨਾਂ ਨੇ ਐਨਟੀਟੀ ਤੋਂ ਲੈ ਕੇ ਪ੍ਰੋਫੈਸਰ ਤੱਕ ਦੀ ਜਿੰਨੀ ਵੀ ਕੋਈ ਉਹਦੇ ਵਿੱਚ ਚਾਹੇ ਮਾਸਟਰ ਕੇਡਰ ਦੀ ਗੱਲ ਹੋਵੇ, ਈਟੀਟੀ ਦੀ ਗੱਲ ਹੋਵੇ, ਕਿਉਂਕਿ ਲਗਾਤਾਰ ਜਿਹੜੀਆਂ ਭਰਤੀਆਂ ਆਈਆਂ ਨੇ ਉਹਨਾਂ ਨੂੰ ਰੱਦ ਕਰਨ ਦੇ ਜ਼ਰੂਰ ਪਿੱਛੇ ਪਏ ਆ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਪਿਛਲੀਆਂ ਟਾਈਮ ਦੀਆਂ ਜਿਹੜੀਆਂ ਚਾਲੂ ਭਰਤੀਆਂ ਸੀ, ਉਹਨਾਂ ਚੋਂ ਅਨੇਕਾਂ ਭਰਤੀਆਂ ਇਹਨਾਂ ਨੇ ਰੱਦ ਕੀਤੀਆਂ ਨੇ।
ਜ਼ਿੰਦਗੀ ਤੁਹਾਡੀ ਚੱਲਦੀ ਰਹੇ, ਸਾਹ ਚੱਲਦੇ ਰਹਿਣ, ਆਪਣੇ ਵਾਸਤੇ ਹੀ ਕਾਫੀ ਹੈ। ਆਪ ਛੋਲਿਆਂ ਦੀ ਮੁੱਠ ਖਾ ਕੇ ਲੜਾਈਆਂ ਲੜੀਆਂ ਜਾਂਦੀਆਂ ਹੁੰਦੀਆਂ ਨੇ, ਪਰ ਉਹ ਘੱਟੋ ਘੱਟ ਮੁੱਠ ਮਿਲ ਜੇ, ਇਹ ਵੀ ਨਾ ਹੋਵੇ ਮੁੱਠ ਵੀ ਨਾ ਮਿਲੇ ਸਾਨੂੰ।
ਸੋਲਾਂ ਮਾਰਚ ਦੋ ਹਜ਼ਾਰ ਬਾਈ ਤੋਂ ਜਦੋਂ ਦੀ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਇਹਨਾਂ ਨੇ ਨਵੀਂ ਭਰਤੀ ਇੱਕ ਨਹੀਂ ਦਿੱਤੀ ਤੇ ਪੁਰਾਣੀਆਂ ਜਿਹੜੀਆਂ ਚਾਲੂ ਸੀ ਉਹਨਾਂ ਨੂੰ ਵੀ ਕੋਈ ਨਾ ਕੋਈ ਬਹਾਨਾ ਦੇ ਕੇ ਉਹਨਾਂ ਨੂੰ ਖਾਲੀ ਵਾਸਤੇ ਪਾਇਆ।
ਸੋ ਸਾਰੇ ਸਾਥੀ ਜਿੰਨੇ ਤੁਸੀਂ ਬੈਠੇ ਹੋ, ਹਾਂ ਧੰਨਵਾਦ ਹੈ ਤੁਹਾਡਾ। ਆ ਰਮਨ ਦੀ ਗੱਲ ਚੱਲ ਰਹੀ ਸੀ, ਮੈਂ ਰਮਨ ਨੂੰ ਬੇਨਤੀ ਕਰਦਾ ਦੁਬਾਰਾ ਫੇਰ।
ਤਿੰਨ ਸੌ ਤਰਤਾਲੀ ਲੈਕਚਰਰ, ਸਕੂਲ ਲੈਕਚਰਰ ਦਾ ਇਸ਼ਤਿਹਾਰ ਆਇਆ ਸੀ, ਉਹਦੇ ਲਈ ਸਾਡੀਆਂ ਬਕਾਇਦਾ ਮੀਟਿੰਗਾਂ ਹੋਈਆਂ।
ਆ ਰਮਨ ਆਪਣੀ ਗੱਲ ਵਿੱਚੇ ਛੱਡ ਗਏ ਸੀਗੇ। ਆ ਸਾਥੀ ਸੁਖਪਾਲ ਨੂੰ ਬੇਨਤੀ ਹੈ, ਆ ਦੋ ਮਿੰਟ ਨਾਰੇ ਲਵਾਉਣਾ ਸਾਥੀ ਸੁਖਪਾਲ।
ਉਹ 'ਚ ਇੱਕ ਨਿੱਕੀ ਜਿਹੀ ਸ਼ਰਤ ਸੀ। ਸ਼ਰਤ ਕੀ ਸੀ ਕਿ ਜਦੋਂ ਤੁਸੀਂ ਕੋਈ ਸਕੂਲ ਲੈਕਚਰਰ ਬਣਨਾ ਕਿਸੇ ਸਬਜੈਕਟ ਦਾ ਸਪੈਸੀਫਿਕ ਦਾ, ਤਾਂ ਜਿਵੇਂ ਐਸ ਐਸ ਟੀ ਦਾ ਬਣਨਾ, ਤਾਂ ਉਹਦੇ ਵਿੱਚ ਲਈ ਤੁਹਾਡਾ ਇੱਕ ਟੀਚਿੰਗ ਸਬਜੈਕਟ ਮੰਨਿਆ ਜਾਂਦਾ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਲੜਦੇ ਲੋਕ ਜਿੰਦਾਬਾਦ, ਬੇਰੁਜ਼ਗਾਰਾਂ ਦਾ ਜਿੰਦਾਬਾਦ।
ਤੁਸੀਂ ਉਹਦੀ ਯੋਗਤਾ ਇਹ ਹੈ ਤੁਸੀਂ ਐਮ ਏ ਕੀਤੀ ਹੋਵੇ ਔਰ ਤੁਹਾਡਾ ਨਾਲ ਜਿਹੜਾ ਉਸ ਵਿਸ਼ੇ ਦੀ ਬੀਐਡ ਕੀਤੀ ਹੋਵੇ ਔਰ ਉਸ ਵਿਸ਼ੇ ਦੀ ਐਮ ਏ ਕੀਤੀ ਹੋਵੇ ਪੰਜਾਹ ਪਰਸੈਂਟ ਦੇ ਨਾਲ, ਤਾਂ ਤੁਸੀਂ ਐਲੀਜੀਬਲ ਹੋ।
ਸੋ ਸਾਥੀ ਸੁਖਪਾਲ। ਹੈਲੋ, ਬਹੁਤ ਹੀ ਸਤਿਕਾਰਯੋਗ ਸਾਥੀਓ, ਵੈਸੇ ਤਾਂ ਪ੍ਰਧਾਨ ਸਾਹਿਬ ਜੀ ਵੱਖ-ਵੱਖ ਬੁਲਾਰੇ ਸਾਨੂੰ ਕਾਫੀ ਕੁਝ ਦੱਸ ਚੁੱਕੇ ਨੇਗੇ, ਪਰ ਤੁਸੀਂ ਇਤਿਹਾਸ ਬਾਰੇ ਬਖੂਬੀ ਤੌਰ ਤੇ ਜਾਣਦੇ ਹੋ, ਕਿਉਂਕਿ ਜਾਣਦੇ ਨਹੀਂ ਤੁਸੀਂ ਅੱਗੇ ਜਿਹੜੀ ਨਵੀਂ ਪਨੀਰੀ ਹੈਗੀ, ਸਾਡੀ ਜਨਰੇਸ਼ਨ ਆ ਗਈ, ਤੁਸੀਂ ਉਹਨੂੰ ਵੀ ਗਾਈਡ ਕਰਦੇ ਹੋ, ਕਿਉਂਕਿ ਬਹਾਦਰ ਲੋਕ ਹੀ ਬਹਾਦਰੀ ਦੇ ਕਿੱਸੇ, ਬਹਾਦਰੀ ਦੇ ਇਤਿਹਾਸ ਜਿਹੜੇ ਨੇਗੇ ਉਹ ਸਿਰਜਦੇ ਹੁੰਦੇ ਨੇ, ਕਾਇਰ ਲੋਕ ਨਹੀਂ।
ਉਹਦੇ ਵਿੱਚ ਕੀ ਟੀਚਿੰਗ ਸਬਜੈਕਟ ਹੈ ਕੀ ਨਹੀਂ, ਉਹ ਇੱਕ ਛੋਟੀ ਜਿਹੀ ਮਤਲਬ ਕਿ ਮਹਿਕਮਾ ਆਪਣੇ ਤਰੀਕੇ ਨਾਲ, ਕਿਉਂਕਿ ਹਰੇਕ ਸਮੇਂ-ਸਮੇਂ ਤੇ ਸਮੇਂ ਦੇ ਹਿਸਾਬ ਨਾਲ ਸਟਰਕਚਰ ਹਰੇਕ ਚੀਜ਼ ਹਰੇਕ ਚੀਜ਼ ਦਾ ਬਦਲਦਾ। ਸਰਕਾਰ ਲਈ ਤਾਂ ਮਾਮੂਲੀ ਜਿਹੀ ਗੱਲ ਸੀ, ਉਹਨੂੰ ਟਰਕਾਉਣ ਦੇ ਮਾਰੇ ਤਿੰਨ ਸੌ ਤਰਤਾਲੀ ਲੈਕਚਰਾਰ ਦੀ ਜਿਹੜੀ ਭਰਤੀ ਸੀ ਉਹ ਇਹ ਕਹਿ ਕੇ ਰੱਦ ਕੀਤੀ ਗਈ ਕਿ ਸਾਡੇ ਲਈ ਇਹ ਤਿੰਨ ਸੌ ਤਰਤਾਲੀ ਭਰਤੀ ਕੋਈ ਮਾਇਨੇ ਨਹੀਂ ਰੱਖਦੀ, ਅਸੀਂ ਇਹਦੇ ਵਿੱਚ ਹੋਰ ਐਡ ਔਨ ਕਰਕੇ ਮ- ਮਤਲਬ ਕਿ ਵੱਧ ਭਰਤੀ ਦੇ ਕੇ, ਵੱਡੀ ਭਰਤੀ ਦੇ ਕੇ, ਕਿਉਂਕਿ ਸਾਨੂੰ ਸਕੂਲਾਂ ਦੇ ਵਿੱਚ ਹੋਰ ਵੀ ਜ਼ਰੂਰਤ ਹੈ, ਤਾਂ ਘੱਟੋ ਘੱਟ ਉਹ ਤਿੰਨ ਸੌ ਤਰਤਾਲੀ ਤਾਂ ਲੱਗਦਾ। ਉਹ ਤਿੰਨ ਸੌ ਤਰਤਾਲੀ ਭਰਤੀ ਦੋ ਤਿੰਨ ਸਾਲ ਰੁਲਦੀ ਰਹੀ, ਉਹਦੇ ਅਨੇਕਾਂ ਵਾਰ ਉਹਦੇ ਪੇਪਰ ਦੇ ਸ਼ਡਿਊਲ ਜਾਰੀ ਹੋਏ, ਸਿਸਟਮ ਚੱਲੀ ਗਿਆ ਉੱਤੇ।
ਕਾਇਰ ਦੇ ਵਿੱਚ ਕਾਇਰਾਂ ਦਾ ਜੇ ਨਾਮ ਆਉਂਦਾ ਤਾਂ ਉਹ ਜ਼ਬਰ ਦੇ ਵਿੱਚ ਆਉਂਦਾ ਹੁੰਦਾ।
ਕਹਿੰਦਾ ਲਾ ਜੇ ਉੱਤੇ ਕੋਈ ਫੈਸਲਾ ਦੇਣਾ ਸੀ ਤਾਂ ਸ਼ੁਰੂ 'ਚ ਹੀ ਦੇ ਦਿੱਤਾ ਜਾਂਦਾ, ਤਾਂ ਇੰਨੇ ਸਾਲ ਲਮਕਾਉਣ ਤੋਂ ਬਾਅਦ ਵੀ ਤਿੰਨ ਸੌ ਤਰਤਾਲੀ ਭਰਤੀ ਜਿਹੜੀ ਹਾਲੇ ਤੱਕ ਰੱਦ ਹੈ।
ਸੋ ਅਸੀਂ ਆਪਾਂ ਸਾਰੇ ਬਹਾਦਰੀ ਦੇ ਤੌਰ ਦੇ ਉੱਤੇ ਆਏ ਆ ਤੇ ਆਪਣੇ ਹੱਕ ਮੰਗਣ ਵਾਸਤੇ ਅੱਜ ਇਕੱਠੇ ਹੋਏ ਆਂਗੇ।
ਦੋ ਹਜ਼ਾਰ ਪੀਟੀਆਈ ਦੀ ਭਰਤੀ ਕੱਢੀ ਸਕੂਲ ਪੀਟੀਆਈ ਦੀ, ਉਹ ਰੱਦ ਹੈ ਜੀ। ਛੇ ਸੌ ਚਾਲੀ ਪੀਟੀਆਈ ਦੋ ਹਜ਼ਾਰ ਗਿਆਰਾਂ ਦੇ ਵਿੱਚ ਆਈ ਭਰਤੀ ਸੀ ਬਾਦਲਾਂ ਦੇ ਰਾਜ ਦੇ ਵਿੱਚ, ਤੇ ਉਹ ਭਰਤੀ ਦਾ ਅਨੇਕਾਂ ਵਾਰ ਉੱਤੇ ਕੋਰਟ ਕੇਸ ਹੋਏ ਕ੍ਰਿਸ਼ਨ ਕੁਮਾਰ ਜੀ ਸਮੇਂ।
ਇਸ ਤੋਂ ਪਹਿਲਾਂ ਜਦੋਂ ਦੀ ਇਹ ਸਰਕਾਰ ਬਣੀ ਆ, ਚਾਰ ਸਾਲ ਦਾ ਸਮੇਂ ਦੇ ਦੌਰਾਨ ਆਪਾਂ ਵੱਖ-ਵੱਖ ਮੋਰਚੇ ਲਾਏ, ਵੱਖ-ਵੱਖ ਪ੍ਰਦਰਸ਼ਨ ਕੀਤੇ ਸ਼ਾਂਤਮਈ ਤਰੀਕੇ ਦੇ ਨਾਲ, ਪਰ ਚਾਰ ਸਾਲ ਦਾ ਸਮਾਂ ਗੁਜ਼ਰ ਚੁੱਕਿਆ, ਸਾਡੇ ਪੱਲੇ ਅੱਜ ਵੀ ਬੇਰੁਜ਼ਗਾਰੀ ਹੈ।
ਤਾਂ ਉਹ ਇਸ ਤਰ੍ਹਾਂ ਦੀਆਂ ਕਈ ਭਰਤੀਆਂ ਸੀ ਜਿਹੜੀਆਂ ਛੇ ਸੌ ਛਿਆਲੀ ਤੁਹਾਨੂੰ ਮੈਂ ਦੱਸੀ ਹੈ, ਦੋ ਹਜ਼ਾਰ ਪੀਟੀਆਈ ਹੋ ਗਿਆ, ਤਿੰਨ ਸੌ ਤਰਤਾਲੀ ਲੈਕਚਰਰ ਸਮੇਤ ਅਨੇਕਾਂ ਭਰਤੀ ਜਿਹੜੀ ਕੋਈ ਕਲਰਕ ਦੀਆਂ ਜਾਂ ਛੋਟੇ ਮੋਟੇ ਜਿਹਨਾਂ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਕਿ ਛੋਟੀ ਭਰਤੀ ਆਈ ਹੈ, ਕੋਈ ਦਸ ਭਰਤੀ ਆਈਆਂ ਨੇ, ਵੀਹ ਭਰਤੀ ਆਈਆਂ ਨੇ, ਪਬਲਿਕ ਮਤਲਬ ਕਿ ਨਿਊਜ਼ਪੇਪਰ ਦੇ ਵਿੱਚ ਐਡਵਰਟਾਈਜ਼ ਕੀਤਾ, ਉਹਨਾਂ ਦਾ ਨਹੀਂ ਪਤਾ ਲੱਗਿਆ।
ਕਿਉਂ? ਕਿਉਂਕਿ ਜਿਹੜੀ ਸਰਕਾਰ ਸੱਤਾ ਦੇ ਵਿੱਚ ਆਈ ਸੀ, ਇਨਕਲਾਬੀ ਦੇ ਗੀਤਾਂ ਦੇ ਉੱਤੇ ਲੋਕਾਂ ਨੂੰ
ਉਹ ਇਸ ਤਰ੍ਹਾਂ ਦੀਆਂ ਅਨੇਕਾਂ ਭਰਤੀ ਜਿਹੜੀਆਂ ਪਿਛਲੀਆਂ ਸਮ- ਸ- ਸਰਕਾਰਾਂ ਸਮੇਂ ਦੀਆਂ ਕੀਤੀਆਂ ਸੀ, ਉਹ ਇਹਨਾਂ ਨੇ ਪ- ਰੱਦ ਕਰ ਦਿੱਤੀਆਂ ਨੇ।
ਔਰ ਸ਼ਹੀਦਾਂ ਦੀਆਂ ਕੁਰਬਾਨੀਆਂ ਦੱਸ ਕੇ, ਦੇਸ਼ ਭਗਤੀਆਂ ਦੀਆਂ ਕਹਾਣੀਆਂ ਸੁਣਾ ਕੇ, ਬੇਸ਼ੱਕ ਅੱਜ ਉਹ ਖੁਦ ਉਸ ਅਮਲੀ ਰੂਪ ਨੂੰ ਅਖਤਿਆਰ ਨਹੀਂ ਕਰ ਰਹੀਆਂ, ਪਰ ਇੱਕ ਵਾਰ ਆਪਣਾ ਜਿਹੜਾ ਸੱਤਾ ਦਾ ਗਾ ਕੰਮ ਹੈਗਾ ਉਹ ਸਿੱਧ ਕਰ ਲਿਆ।
ਪਰ ਡਰਾਮਾ ਇੰਨਾ ਜ਼ਿਆਦਾ ਕੀਤਾ ਜਾ ਰਿਹਾ, ਜਿਹੜੀਆਂ ਭਰਤੀਆਂ ਦੀ ਇਹ ਗੱਲ ਕਰਦੇ ਆ ਪੰਜਾਹ ਪਚਵੰਜਾ ਹਜ਼ਾਰ ਦੀ, ਉਹ ਭਰਤੀਆਂ ਤੁਸੀਂ ਮੰਗੋ ਤਾਂ ਸਹੀ ਨਾ ਕਿਸੇ ਤੋਂ। ਅਸੀਂ ਤੁਹਾਡੇ ਮਾਧਿਅਮ ਰਾਹੀਂ ਪੁੱਛਦੇ ਹਾਂ ਵੀ ਸੋਲਾਂ ਮਾਰਚ ਦੋ ਹਜ਼ਾਰ ਬਾਈ ਤੋਂ ਬਾਅਦ ਦਾ ਉਹ 'ਤੇ ਜਿਹੜਾ ਨੰਬਰ ਚੜ੍ਹਦਾ ਹੁੰਦਾ, ਦੇਸੀ ਭਾਸ਼ਾ 'ਚ ਗੱਲ ਕਰੀਏ ਕਿ ਹਰੇਕ ਕੋਈ ਵੀ ਭਰਤੀ ਹੁੰਦੀ ਆ ਉਹਦੇ ਉੱਪਰ ਐਡਵਰਟਾਈਜ਼ਮੈਂਟ ਨੰਬਰ, ਡੇਟ ਸਭ ਕੁਝ ਲੀਗਲੀ ਉਹ ਪਬਲਿਸ਼ਿੰਗ ਦੀ ਡੇਟ ਵੀ ਹੁੰਦੀ ਹੈ, ਕਿਉਂਕਿ ਅਖਬਾਰ ਦੇ ਵਿੱਚ ਵੀ ਪਬਲਿਸ਼ ਕਰਾਉਂਦੇ, ਵੱਖ-ਵੱਖ ਜਿਹੜੀ ਨਿਊਜ਼ ਪੇਪਰ ਉਹਨਾਂ ਦੇ ਵਿੱਚ ਵੀ ਉਹ ਪਬਲਿਸ਼ ਹੁੰਦੀ ਆ ਡਿਪਾਰਟਮੈਂਟ ਵੱਲੋਂ ਸੰਬੰਧਿਤ ਵੱਲੋਂ।
ਸੋ ਚਾਰ ਸਾਲ ਦੇ ਸਮੇਂ ਦੇ ਦੌਰਾਨ ਸਰਕਾਰ ਨੇ ਬਹੁਤ ਕੁਝ ਜਿਹੜਾ ਕੀਤਾ ਗਾ, ਉਹ ਲੋਕ ਉਸ ਤੋਂ ਵਾਕਿਫ ਨੇਗੇ। ਤੇ ਜਿਹੜਾ ਸਾਨੂੰ ਵੱਖ-ਵੱਖ ਇਲੈਕਸ਼ਨ ਹੋਏ ਨੇ, ਜਿਮਨੀ ਚੋਣਾਂ ਹੋਈਆਂ, ਉਹਨਾਂ ਦੇ ਵਿੱਚ ਕਿਸ ਤਰ੍ਹਾਂ ਸਰਕਾਰ ਨੇ ਧੱਕਾ ਕੀਤਾ, ਬੇਰੁਜ਼ਗਾਰਾਂ ਨੂੰ ਫੇਲ ਕੀਤਾ।
ਉਹ ਕਿਤੇ ਨਾ ਕਿਤੇ ਤਾਂ ਪਿਆ ਹੋਊ, ਜੇ ਕੋਈ ਦਿੱਤੀ ਹੈ ਤਾਂ ਸਾਨੂੰ ਦਿਖਾਉਣ, ਤਾਂ ਅਸੀਂ ਉਹਦੇ ਲਈ ਮਾਫੀ ਮੰਗਾਂਗੇ। ਪਰ ਦੂਜੇ ਪਾਸੇ ਤੁਹਾਨੂੰ ਦੱਸਿਆ ਕਿ ਰੱਦ ਕੀਤੀਆਂ ਨੇ। ਅਨੇਕਾਂ ਸਮਿਆਂ ਤੋਂ ਅਸੀਂ ਚੱਲ ਰਹੇ ਹਾਂ ਕਿ ਸਾਡੀ ਜਿਵੇਂ ਮਾਸਟਰ ਕੇਡਰ ਦੀ ਭਰਤੀ ਲਈ ਇੱਕ ਪਚਵੰਜਾ ਪਰਸੈਂਟ ਦੀ ਸ਼ਰਤ ਤੁਸੀਂ ਸੁਣੀ ਹੋਏਗੀ, ਅਸੀਂ ਅਨੇਕਾਂ ਥਾਵੇਂ ਉਹ ਪਰਚਾ ਰਹੇ ਵੀ ਉਹ 'ਤੇ ਗੱਲ ਚੱਲ ਰਹੀ ਹੈ।
ਪਰ ਆ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ, ਇੱਥੇ ਸਾਬਤ ਹੋ ਗਿਆ ਕਿ ਵਾਕਈ ਸਰਕਾਰ ਜਿਹੜੀ ਆ ਬੈਕਫੁੱਟ ਤੇ ਆ ਗਈ ਆ।
ਹਾਲਾਂਕਿ ਉਹ ਜਦੋਂ ਵਿਜੇਂਦਰ ਸਿੰਗਲਾ ਜੀ ਸੀ ਸਿੱਖਿਆ ਮੰਤਰੀ, ਉਹਨਾਂ ਸਮੇਂ 'ਚ ਵੀ ਉਹ 'ਤੇ ਗੱਲ ਚੱਲਦੀ ਰਹੀ ਆ।
ਤੇ ਉਸ ਤੋਂ ਬਾਅਦ ਬੈਕਫੁੱਟ ਤੇ ਆਉਣ ਦੇ ਕਾਰਨ ਕੀ ਨੇ? ਕਿਉਂਕਿ ਜਿਹੜੇ ਵਾਅਦੇ ਸਰਕਾਰ ਨੇ ਸਾਡੇ ਨਾਲ ਕੀਤੇ ਸੀ, ਬੇਰੁਜ਼ਗਾਰਾਂ ਦੇ ਨਾਲ ਕੀਤੇ ਸੀ, ਹਰਾ ਪੈਨ ਚੱਲੂਗਾ ਬੇਰੁਜ਼ਗਾਰੀ ਦੇ ਉੱਤੇ, ਉਹ ਉਹ ਜਿਹੜੇ ਪ੍ਰਲੋਭਨ, ਉਹ ਵਾਅਦੇ ਕਰਕੇ ਆਈ ਸੀ ਸਰਕਾਰ, ਚਾਰ ਸਾਲਾਂ ਦੇ ਵਿੱਚ ਕਹਿੰਦੇ ਸੱਚ ਜਿਹੜਾਗਾ ਉਹ ਸਾਹਮਣੇ ਆ ਜਾਂਦਾ।
ਅਨੇਕਾਂ ਸਾਥੀ ਸਾਡੇ ਉਸ ਸਮੇਂ ਵੀ ਸਾਡਾ ਸਾਥੀ ਸੀ ਜਗਸੀਰ ਸਿੰਘ ਚੱਕ ਭਾਈ ਕੇ ਮਾਨਸਾ ਤੋਂ, ਉਹ ਇਸ ਚੀਜ਼ ਦੀ ਮਤਲਬ ਕਿ ਮਾਨਸਿਕਤਾ ਨਾ ਚੱਲਦਾ ਹੋਇਆ ਪਚਵੰਜਾ ਤੋਂ ਪੀੜਤ ਸੀ, ਬਹੁਤ ਉੱਚ ਸਿੱਖਿਆ ਪ੍ਰਾਪਤ ਸੀ ਸਾਥੀ ਉਹ। ਤਾਂ ਉਸ ਸਮੇਂ ਇਹਨਾਂ ਦੇ ਸਾਥੀ ਜਦੋਂ ਦਾ ਮੁੰਡਾ ਸੁਸਾਈਡ ਕਰ ਗਿਆ ਸੀ ਤਾਂ ਬੁੱਧ ਰਾਮ ਜੀ ਜਾਂ ਹੋਰ ਆਉਂਦੇ ਰਹੇ ਆ, ਤਾਂ ਉਹਨਾਂ ਚੀਜ਼ਾਂ ਨੂੰ ਉਹ ਸਹੀ ਵੀ ਦੱਸਦੇ ਰਹੇ ਆ।
ਉਹ ਹੌਲੀ ਹੌਲੀ ਜਿਹੜਾ ਸੱਚ ਆ ਉਹ ਲੋਕਾਂ ਦੇ ਸਮਝ ਦੇ ਵਿੱਚ ਆ ਚੁੱਕਿਆ, ਖਾਸ ਕਰਕੇ ਬੇਰੁਜ਼ਗਾਰਾਂ ਦੇ ਉੱਤੇ।
ਤਾਂ ਕਿ ਪਚਵੰਜਾ ਪਰਸੈਂਟ ਦੀ ਸ਼ਰਤ ਨਹੀਂ ਹੋਣੀ ਚਾਹੀਦੀ।
ਸੋ ਕਲਪਨਾ ਕਰਕੇ ਦੇਖੋ, ਇਸ ਦੇਸ਼ ਦੇ ਵਿੱਚ, ਇਸ ਰਾਜ ਦੇ ਵਿੱਚ ਲੋਕਾਂ ਨੂੰ ਗਾਈਡ ਕਰਨ ਵਾਲੇ, ਸਮਾਜ ਨੂੰ ਸੇਧ ਦੇਣ ਵਾਲੇ, ਨੈਸ਼ਨਲ ਬਿਲਡਰ ਅਖਵਾਉਣ ਵਾਲੇ ਬੁੱਧੀਜੀਵ ਵਰਗ ਜੇ ਉਹ ਸੜਕਾਂ ਦੇ ਉੱਤੇ ਰੁਲ ਜੇ, ਸੜਕਾਂ ਦੇ ਉੱਤੇ ਰੁਲ ਰਿਹਾ ਹੋਵੇ, ਤਾਂ ਸਹਿਜੇ ਸੋਚ ਲਓ ਕਿ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਭਵਿੱਖ ਕੀ ਹੋਊਗਾ, ਕਿਸ ਤਰ੍ਹਾਂ ਦਾ, ਕਿਸ ਤਰ੍ਹਾਂ ਦੇ ਲੋਕ, ਕਿਸ ਤਰ੍ਹਾਂ ਦੀ ਸੋਚ ਉੱਪਰ ਹੋਊਗੀ।
ਅਸੀਂ ਉਸ ਚੀਜ਼ ਵਾਸਤੇ ਪਿਛਲੇ ਸਮੇਂ 'ਚ ਲੜਾਈਆਂ ਵੀ ਲੜੀਆਂ ਤੇ ਇਕੱਤੀ ਮਾਰਚ ਦੋ ਹਜ਼ਾਰ ਬਾਈ ਤੱਕ ਜਦੋਂ ਸਾਨੂੰ ਉਹ ਚੀਜ਼ ਤੇ ਅਸੀਂ ਸੰਘਰਸ਼ ਨਾਲ ਰੋਕ ਵੀ ਲਗਾਈ ਤੇ ਉਹਦੇ ਵਿੱਚੋਂ ਅਨੇਕਾਂ ਸਾਥੀ ਸਾਡੇ ਜਿਹੜੇ ਰੁਜ਼ਗਾਰਸ਼ੁਦਾ ਵੀ ਹੋਏ ਨੇ। ਤੇ ਦੁਬਾਰਾ ਫਿਰ ਸਾਡੀ ਮੰਗ ਸੀਗੀ ਪਚਵੰਜਾ ਪਰਸੈਂਟ ਦੀ, ਕਿਉਂਕਿ ਯੋਗਤਾ ਤਾਂ ਇਹ ਹੋਣੀ ਚਾਹੀਦੀ ਹੈ ਜਦੋਂ ਤੁਸੀਂ ਗ੍ਰੈਜੂਏਸ਼ਨ ਕਰ ਲਈ, ਕਿਸੇ ਨੇ ਬੀ ਐਸ ਸੀ ਕਰ ਲਈ, ਕਿਸੇ ਨੇ ਬੀ ਏ ਕਰ ਲਈ, ਤਾਂ ਉਸ ਤੋਂ ਬਾਅਦ ਬੀ ਐਡ ਹੋ ਗਈ ਤੁਹਾਡੀ, ਤਾਂ ਤੁਸੀਂ ਟੀਚਰ ਲੱਗਣ ਦੇ ਲਈ ਐਲੀਜੀਬਲ ਹੋ।
ਸੋ ਸਰਕਾਰ ਨੇ ਇਹਨਾਂ ਗੱਲਾਂ ਤੋਂ ਕੁਝ ਨਹੀਂ ਲੈਣਾ, ਸਰਕਾਰ ਨੇ ਸਿਰਫ ਆਪਣੀ ਜਿਹੜੀ ਵੋਟ ਆ ਉਹ ਬਟੋਰਨੀ ਹੈਗੀ ਔਰ ਬਟੋਰੀ ਜਾਂਦੀ ਹੈਗੀ ਭਾਂਤ ਦੇ ਜਿਹੜੇ ਪ੍ਰਲੋਭਨ ਨੇ ਉਹ ਦੇ ਦੇ ਕੇ।
ਪਰ ਸਰਕਾਰ ਵੱਲੋਂ ਸਮੇਂ-ਸਮੇਂ ਤੇ ਅਨੇਕਾਂ ਤਰ੍ਹਾਂ ਦੀਆਂ ਔਕੜਾਂ ਪੈਦਾ ਕੀਤੀਆਂ ਗਈਆਂ। ਪਹਿਲਾਂ ਤਾਂ ਦੋ ਹਜ਼ਾਰ ਇੱਕ ਗਿਆਰਾਂ ਦੇ ਵਿੱਚ ਸਰਕਾਰ ਵੱਲੋਂ ਇੱਕ ਟੈਟ ਨਾਂ ਦਾ, ਜਿਹਨੂੰ ਆਪਣੇ ਹੁਣ ਤਾਂ ਹਰੇਕ ਜ਼ਿਲ੍ਹਾ ਲੈ ਆਪਣੇ ਬਾਹਰਲੇ ਸਟੇਟਾਂ ਲੈਣ ਲੱਗ ਗਈਆਂ, ਪਹਿਲਾਂ ਪੰਜਾਬ ਦੇ ਵਿੱਚ ਸ਼ੁਰੂ ਹੋਇਆ ਸੀ ਪੀ ਐਸ ਟੈਟ ਦੇ ਨਾਮ ਤੋਂ, ਕਿ ਤੁਹਾਡਾ Punjab school teacher eligibility test ਹੈ ਜਿਹਦਾ ਜਿਹਦਾ ਉਹਦਾ ਨਾਮ ਆ, ਉਹ ਇੱਕ ਡੇਢ ਸੌ ਨੰਬਰ ਦਾ ਪੇਪਰ ਹੈ, ਤੁਸੀਂ ਉਹ ਪਾਸ ਕਰਨਾ, ਫਿਰ ਤੁਸੀਂ ਅੱਗੇ ਇੱਕ ਪੇਪਰ ਹੋਰ ਹੋਣਾ, ਫਿਰ ਤੁਸੀਂ ਲਾਈਨ 'ਚ ਲੱਗੋਗੇ।
ਸੋ ਸਾਥੀਓ, ਤੁਸੀਂ ਆਪਣੇ ਜੋਸ਼ ਦੇ ਨਾਲ, ਆਪਣੀ ਹੋਸ਼ ਦੇ ਨਾਲ ਇੱਥੇ ਪਹੁੰਚੇ ਹੋਗੇ ਆਪਣੇ ਰੁਜ਼ਗਾਰ ਪ੍ਰਾਪਤੀ ਦੇ ਲਈ। ਬੜੀ ਮੂਹਰਲੇ ਆਗੂਆਂ ਨੇ ਬੜੀ ਤਸ਼ੱਦਦ ਦੇ ਨਾਲ ਪ੍ਰਸ਼ਾਸਨ ਦੇ ਨਾਲ ਰਾਬਤਾ ਕਾਇਮ ਕਰਕੇ, ਕਈ ਦਿਨਾਂ ਤੋਂ ਰਾਬਤਾ ਚੱਲ ਰਿਹਾ ਸੀਗਾ, ਤਾਂ ਇਹ ਜਿੱਤ ਆ ਤੁਹਾਡੀ, ਕਿਉਂਕਿ ਪਹਿਲਾਂ ਆਪਾਂ ਨੂੰ ਪਤਾ ਪ੍ਰਦਰਸ਼ਨ ਕਰਕੇ ਚਲੇ ਜਾਂਦੇ, ਨਾਰੇ ਲਾ ਕੇ ਚਲੇ ਜਾਂਦੇ ਕਿ ਸਰਕਾਰ ਸੁਣ ਲੇ, ਇੱਕੋ ਚਿੱਠੀ ਕਾਗਜ਼ ਦੇ ਰੂਪ ਦੇ ਵਿੱਚ ਫੜਾ ਦਿੰਦੇ, ਪਰ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਪੋਸਟਪੋਨ ਨਹੀਂ ਹੋਈ, ਜਾਂ ਸਾਥੀ ਉੱਥੇ ਪਹੁੰਚਦੇ ਚੰਡੀਗੜ੍ਹ, ਉੱਥੇ ਪਹੁੰਚ ਕੇ ਬਦਲ ਜਾਂਦੀ ਕਿ ਨਹੀਂ ਵੀ ਸਰਕਾਰ ਵੀ ਮੁੱਖ ਮੰਤਰੀ ਸਾਹਿਬ ਹੈ ਨਹੀਂ।
ਤਾਂ ਇਸ ਤਰ੍ਹਾਂ ਕਰਕੇ ਉਸ ਸਮੇਂ ਇਹ ਲਾਗੂ ਹੋਏ ਸੀ। ਇਹਦੇ ਵਿੱਚੋਂ ਜਿਹੜੇ ਵੀ ਉਹਨਾਂ ਦੀ ਮੈਰਿਟ ਬਣਦੀ ਸੀ ਉਸ ਆਧਾਰ 'ਤੇ ਜਿਹੜੇ ਸਾਥੀਆਂ ਨੂੰ ਰੱਖਿਆ ਜਾਂਦਾ ਰਿਹਾ ਸੀ। ਫਿਰ ਦੋ ਹਜ਼ਾਰ ਸੋਲਾਂ ਦੇ ਵਿੱਚ ਆ ਕੇ ਇੱਕ ਨਵੀਂ ਬੈਰੀਕੇਟਿੰਗ ਹੋਰ ਲਗਾਈ ਜਾਂਦੀ ਹੈ, ਜਿਹਨੂੰ ਨਾਮ ਦਿੱਤਾ ਗਿਆ ਮਾਸਟਰ ਕੇਡਰ ਦਾ ਪੇਪਰ ਜੀ, ਡੇਢ ਸੌ ਨੰਬਰ ਦਾ ਉਹ ਰੱਖਿਆ ਗਿਆ। ਤੁਸੀਂ ਮਾਸਟਰ ਕੇਡਰ ਦਾ ਪੇਪਰ, ਟੈਟ ਦਾ ਪੇਪਰ ਕਲੀਅਰ ਕਰਕੇ ਇੱਕ ਛਣਨੀ ਰਾਹੀਂ ਹੋਰ ਲੰਘਣਾ, ਜਿਹਨੂੰ ਮਾਸਟਰ ਕੇਡਰ ਕਹਿੰਦੇ ਆ।
ਤਾਂ ਕਿਹਨੂੰ ਕਿਹਨੂੰ ਨਹੀਂ ਮਿਲੇ ਅਸੀਂ, ਤੇ ਮਤਲਬ ਕਿ ਇਹ ਤੁਹਾਡੀ ਜਿੱਤ ਆ ਇੱਕ ਕਿ ਤੁਸੀਂ ਪੱਕੇ ਮੋਰਚੇ ਦੇ ਉੱਤੇ ਪਹੁੰਚੇ ਹੋਗੇ।
ਅਸੀਂ ਹੁਣ ਸਰਕਾਰ ਤੋਂ ਹੀ ਮੰਗਦੇ, ਉਹ ਕਦੋਂ ਆਊਗਾ? ਜਦੋਂ ਪੋਸਟ ਆਉਣਗੀਆਂ। ਪਰ ਸਰਕਾਰ ਦੇ ਉੱਤੇ ਲਾਹਨਤ ਆ ਵੀ ਲੰਬੇ ਸਮੇਂ ਤੋਂ ਜਦੋਂ ਮੀਤ ਹੇਅਰ ਜੀ ਇੱਥੇ ਸਾਡਾ ਸਾਥੀ ਮਨੀਸ਼ ਫਾਜ਼ਿਲਕਾ ਸੰਗਰੂਰ ਪਾਣੀ ਵਾਲੀ ਟੈਂਕੀ ਤੇ ਸੀ, ਜਾਂ ਪ੍ਰਗਟ ਸਿੰਘ ਜੀ ਸੀ ਸੰਗਰੂਰ, ਆਪਣਾ ਜਲੰਧਰ ਸੰਗਰੂਰ ਵਿਜੇਂਦਰ ਸਿੰਗਲਾ ਜੀ ਸੀ, ਅਸੀਂ ਤਾਂ ਉਸ ਟਾਈਮ ਤੇ ਰੌਲਾ ਪਾ ਰਹੇ ਹਾਂ ਵੀ ਭਈ ਆਹ ਚੀਜ਼ ਤੇ ਯਾਰ ਗੱਲ ਤਾਂ ਕਰ ਲਓ।
ਇਹ ਪੱਕੇ ਮੋਰਚੇ ਦੀ ਜਿਹੜੀ ਸਾਂਝ ਸਰ ਸਾਂਝਾ ਮੋਰਚਾ ਗਾ, ਤੇ ਇਹਦੀ ਵੀ ਜਿੱਤ ਆ ਗਈ ਕਿ ਅਸੀਂ ਕੁਛ ਹੱਦ ਤੱਕ ਅਸੀਂ ਕਾਮਯਾਬ ਹੋਏ ਆਂਗੇ। ਪਰ ਅਸਲੀ ਕਾਮਯਾਬੀ ਤਦ ਹੋਊਗੀ ਜਦੋਂ ਆਪਾਂ ਵੱਡੀ ਗਿਣਤੀ ਦੇ ਵਿੱਚ ਆਪਣੇ ਜਿਹੜੇ ਪੋਸਟਾਂ ਦਾ ਇਸ਼ਤਿਹਾਰ ਆਗਾ ਪਚਵੰਜਾ ਪਰਸੈਂਟ ਆ
ਤੁਸੀਂ ਸਾਨੂੰ ਅਨੇਕਾਂ ਮੀਟਿੰਗਾਂ ਦਿੰਦੇ ਹੋ, ਚੰਡੀਗੜ੍ਹ ਬੁਲਾ ਕੇ ਕਹਿੰਦੇ ਹੋ ਵੀ ਤੁਹਾਡੀ ਤਾਂ ਮੀਟਿੰਗ ਹੋਣੀ ਨਹੀਂ।
ਅਸੀਂ ਤਾਂ ਮੀਟਿੰਗਾਂ ਤੋਂ ਵੀ ਨਹੀਂ ਮੰਗ ਕਰਦੇ ਬਾਊ ਜੀ, ਸਾਡਾ ਤਾਂ ਉੱਥੇ ਬੁਲਾਏ ਤੋਂ ਬਿਨਾਂ ਤੁਸੀਂ ਹੱਲ ਕਰ ਦਿਓ।
ਉਮਰ ਹੱਦ ਦੀ ਛੋਟ ਬਾਰੇ ਜਾਂ ਜੋ ਵੀ ਆਪਣੀਆਂ ਮੰਗਾਂ ਮਸਲੇ ਨੇ, ਉਹਨਾਂ ਦੇ ਨਾਲ ਸਰਕਾਰ ਦੇ ਨਾਲ ਟੇਬਲ ਟਾਕ ਗੱਲ ਹੋ ਕੇ ਪ੍ਰੋਪਰ ਆਪਣਾ ਮਸਲਾ ਹੱਲ ਹੋ ਜੂ।
ਚਾਰ ਸਾਲ ਦੇ ਵਿੱਚ ਮੰਨ ਲਓ ਹੁਣ ਸਾਡੇ ਸਾਥੀ ਨੇ ਮਾਨਸਿਕ ਤੌਰ ਤੇ ਇੰਨੇ ਕੁ ਪਰੇਸ਼ਾਨ ਨੇ, ਜੋ ਆਪਣੀ ਤਿਆਰੀ ਕਰਨ ਇੱਕ ਦੁਬਾਰਾ ਗ੍ਰੈਜੂਏਸ਼ਨ ਕਰਨ ਵਾਲਾ ਕੰਮ ਹੋ ਜਾਂਦਾ।
ਅਸਲ ਜਿੱਤ ਸਾਡੀ ਉਦੋਂ ਹੋਊ, ਕਿਉਂਕਿ ਰੁਜ਼ਗਾਰ ਦੀ ਪ੍ਰਾਪਤੀ ਭਰਤੀ ਦੇ ਇਸ਼ਤਿਹਾਰ ਦੇ ਨਾਲ ਹੀ ਆਉਣੀ ਹੈਗੀ, ਤੇ ਬਿਨਾਂ ਸੰਘਰਸ਼ ਤੋਂ ਇਸ਼ਤਿਹਾਰ ਨਹੀਂ ਆਉਣਾ, ਇਹ ਬਖੂਬੀ ਤੌਰ ਤੇ ਅਸੀਂ ਸਾਰੇ ਜਾਣਦੇ ਹਾਂ।
ਇਹ ਤਾਂ ਆ ਪਿੱਛੇ ਜਿਹੜਾ ਗੁਰੂ ਤੇਗ ਬਹਾਦਰ ਜੀ ਸਾਢੇ ਤਿੰਨ ਸੌ ਸਾਲਾਂ ਲੰਘ ਕੇ ਹਟਿਆ, ਉਹ 'ਤੇ ਸਰਕਾਰ ਨੇ ਕੁਛ ਨਰਮਾਈ ਵਰਤੀ ਨਹੀਂ, ਸੱਠ ਤੋਂ ਸੱਤਰ ਹਜ਼ਾਰ ਰੁਪਏ ਜਿਹੜਾ ਪੰਜਾਬੀ ਯੂਨੀਵਰਸਿਟੀ ਜਾਂ ਵੱਖ-ਵੱਖ ਯੂਨੀਵਰਸਿਟੀਆਂ ਨੇ ਉਹ ਇੰਪਰੂਵਮੈਂਟ ਕਰਵਾਉਣ ਦਾ ਲੈ ਰਹੀਆਂ ਸੀ।
ਸੋ ਜਿਹੜੇ ਸਾਥੀ ਅੱਜ ਘਰਾਂ ਦੇ ਵਿੱਚ ਬੈਠੇ ਨੇ, ਕਿਉਂਕਿ ਪਹਿਲਾਂ ਵੀ ਕਾਫੀ ਪ੍ਰਦਰਸ਼ਨ ਹੋਏ ਨੇ ਔਰ ਅਗਸਤ ਪੰਦਰਾਂ ਅਗਸਤ ਵਾਲੇ ਦਿਨ, ਇਕੱਤੀ ਮਈ ਦੇ ਵਿੱਚ ਵੀ, ਸੋ ਜੁਲਾਈ ਦੇ ਵਿੱਚ ਵੀ ਇਹ ਕਾਫੀ ਐਜੀਟੇਸ਼ਨ ਹੋਏ ਨੇਗੇ।
ਕਿੰਨੀ ਹਾਸੋਹੀਣੀ ਗੱਲ ਆ, ਸਾਨੂੰ ਮੰਤਰੀ ਸਾਹਿਬ ਵੀ ਕਹਿੰਦੇ ਯਾਰ ਤੁਸੀਂ ਨੰਬਰ ਵਧਾ ਲਓ, ਅਸੀਂ ਕਿੱਦਾਂ ਵਧਾ ਲਈਏ ਜੀ? ਜਾਂ ਤਾਂ ਇਹ ਦੱਸੋ ਜਦੋਂ ਅਸੀਂ ਬੀਐਡ ਕੀਤੀ ਹੈ ਕੀ ਅਸੀਂ ਤੁਹਾਡੀ ਸਪੈਸੀਫਿਕ ਯੋਗਤਾ ਨੂੰ ਨਹੀਂ ਫੁੱਲਫਿਲ ਕਰਦੇ ਸੀ?
ਤੋਂ ਉਸ ਸਮੇਂ ਤੇ ਸਰਕਾਰ ਨੇ ਡਰ ਪੈਦਾ ਕਰਦਿਆ ਕਿ ਬੇਰੁਜ਼ਗਾਰਾਂ ਨੂੰ ਡਿਟੇਨ ਕਰਕੇ ਘਰਾਂ ਦੇ ਵਿੱਚ ਨੱਪ ਨੱਪ ਲਓ।
ਅੱਜ ਜਦੋਂ ਤੁਸੀਂ ਨੌਕਰੀ ਦੇਣੀ ਤਾਂ ਪਚਵੰਜਾ ਸ਼ੁਰੂ ਕਰਤਾ, ਜਾਂ ਤਾਂ ਤੁਸੀਂ ਸਕੂਲਾਂ ਦੇ ਕਾਲਜਾਂ ਦੇ ਵਿੱਚ ਪਹਿਲਾਂ ਰੱਖੋ, ਜਿਹੜੇ ਬੱਚੇ ਦੇ ਜਿੰਨੇ ਪਰਸੈਂਟੇਜ ਹੋਣਗੇ ਉਹੀ ਦਾਖਲਾ ਲਊ ਬੀਐਡ ਦੇ ਵਿੱਚ।
ਬਾਕੀ ਇਹ ਡਰ ਪੈਦਾ ਕੀਤਾ ਸੀਗਾ, ਤਾਂ ਉਹ ਡਰ ਵੀ ਵਾਕਈ ਹੁਣ ਖੁੱਲ ਚੁੱਕਿਆਗਾ। ਸੋ ਜਿਹੜੇ ਸਾਥੀ ਨਹੀਂ ਪਹੁੰਚ ਸਕੇ, ਨਹੀਂ ਆਏ, ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ ਇੱਕ ਦੂਜੇ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਵੱਡੀ ਗਿਣਤੀ ਦੇ ਵਿੱਚ ਆਪਾਂ ਇਸ ਮੋਰਚੇ ਦੇ ਉੱਤੇ ਹਾਜ਼ਰੀ ਲਵਾਈਏ, ਤਾਂ ਕਿ ਆਪਣਾ ਜਿਹੜੀਆਂ ਮੰਗਾਂ ਨੇਗੀਆਂ ਤੇ ਆਪਣਾ ਜਿਹੜਾ ਮਿਸ਼ਨ ਹੈਗਾ ਉਸ ਨੂੰ ਫਤਿਹ ਕਰੀਏ।
ਅੱਜ ਤੁਸੀਂ ਅੱਸੀ ਪਰਸੈਂਟ ਰੱਖਦੇ ਹੋ ਸਾਡੇ ਵੱਲੋਂ ਤਾਂ। ਇਹ ਪਿਛਲੇ ਸਮੇਂ 'ਚ ਵੀ ਸਾਡੀਆਂ ਇਸ ਬਾਰੇ ਗੱਲਾਂ ਹੋਈਆਂ ਨੇ, ਜਿਹੜੇ ਹਰਜੋਤ ਬੈਂਸ ਜੀ ਸਿੱਖਿਆ ਮੰਤਰੀ ਨੇ ਉਹਨਾਂ ਨੂੰ ਇਹ ਗੱਲਾਂ 'ਚ ਨੌਲੇਜੇਬਲ ਨੇ, ਉਹਨਾਂ ਦੀ ਨੌਲੇਜ ਦੇ ਵਿੱਚ ਨੇ। ਇਹ ਨਹੀਂ ਹੈਗਾ ਵੀ ਇਹ ਕਿਸੇ ਮੰਗ ਤੋਂ ਸਾਡੇ ਆਕੀ ਨੇ ਵੀ ਜਾਂ ਇਹਨਾਂ ਨੂੰ ਨਹੀਂ ਪਤਾ, ਇਹ ਸਾਡੀਆਂ ਇਕੱਲੇ, ਕਿਉਂਕਿ ਜਿੰਨੇ ਸਾਡੇ ਮੰਗ ਪੱਤਰ ਨੇ ਅਨੇਕਾਂ ਵਾਰ ਅਸੀਂ ਦੇ ਕੇ ਇਹਨਾਂ ਨੂੰ ਸਾਰਾ ਕੁਝ ਕਰ ਕਰਾ ਕੇ ਅਸੀਂ ਫੇਰ ਆਏ ਹਾਂ, ਕਿਉਂਕਿ ਲੋਕ ਇਹ ਵੀ ਕਹਿੰਦੇ ਹੁੰਦੇ ਸੀ ਵੀ ਯਾਰ ਇਹਨਾਂ ਨੂੰ ਸਮਾਂ ਤਾਂ ਦਿਓ, ਸਭ ਕੁਝ ਕਰਨਗੇ।
ਸੋ ਸਾਥੀਓ, ਇੰਨਾ ਕਹਿੰਦਾ ਹੋਇਆ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਉਮੀਦ ਆ ਕਿ ਤੁਸੀਂ ਵਾਕਈ ਇਸ ਮੋਰਚੇ ਦਾ ਸਾਥ ਦਿਓਗੇ ਔਰ ਅੱਗੇ ਵੀ ਜਿਹੜੇ ਸਾਥੀ ਨਹੀਂ ਪਹੁੰਚ ਸਕੇ ਤੇ ਉਹਨਾਂ ਨੂੰ ਪ੍ਰੇਰਿਤ ਕਰਕੇ ਤੁਸੀਂ ਮੋਰਚੇ ਤੇ ਲੈ ਕੇ ਆਓ।
ਪਰ ਅਸੀਂ ਲੋਕਾਂ ਤੋਂ ਪੁੱਛਦੇ ਵੀ ਹੋਰ ਕਿੰਨਾ ਕੁ ਸਮਾਂ, ਸਮਾਂ ਤਾਂ ਇਹਨਾਂ ਕੋਲ ਖੁਦ ਗਿਣਤੀ ਦਾ ਰਹਿ ਗਿਆ।
ਧੰਨਵਾਦ ਜੀ।
ਤੇ ਹੁਣ ਤਾਂ ਇਹ ਜਿਵੇਂ ਕਹਿੰਦੇ ਹੁੰਦੇ ਵਿਆਹ ਜਾਣ ਵਾਲੀ ਨੇ ਮੌਕੇ 'ਤੇ ਸਮੇਟਣਾ ਹੁੰਦਾ, ਉਹ ਕੰਮ ਹੋਊਗਾ, ਕਿਉਂਕਿ ਜਿਸ ਹਿਸਾਬ ਦਾ ਸਮਾਂ ਗਾ ਜਾਂ ਹਾਲਾਤ ਬਣਦੇ ਜਾ ਰਹੇ ਨੇ ਪੰਜਾਬ ਦੇ ਵਿੱਚ, ਮੈਨੂੰ ਲੱਗਦਾ ਵੀ ਲੋਕ ਸਮੇਟਣ ਦੇਣਗੇ ਜੀ। ਤੇ ਇਹਦੇ ਉੱਪਰ ਇਹੀ ਗੱਲ ਸੀਗੀ ਪੱਚੀ ਪਰਸੈਂਟ ਦੀ ਸ਼ਰਤ ਹੈ, ਹੁਣ ਤੱਕ ਸਰਕਾਰ ਇਹਨੂੰ ਰੱਦ ਹੀ ਨਹੀਂ ਕਰ ਪਾਈ। ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਇਹਦੇ ਸਮੇਤ ਬਾਕੀ ਜਿੰਨੀਆਂ ਵੀ ਮੰਗਾਂ ਨੇ, ਮੋਰਚੇ ਦੇ ਵਿੱਚ ਆਪਾਂ ਗੱਲ ਚਲਾਈ ਸੀ ਕਿ ਕਿਹੜੀਆਂ ਕਿਹੜੀਆਂ ਮੰਗਾਂ ਨੇ। ਓਵਰੇਜ ਦੀ ਮੰਗ ਹੈ ਜੀ, ਪਚਵੰਜਾ ਪਰਸੈਂਟ ਦੀ ਮੰਗ ਹੈ ਜੀ ਕਿ ਪਚਵੰਜਾ ਪਰਸੈਂਟ ਸ਼ਰਤ ਰੱਦ ਕੀਤੀ ਜਾਵੇ। ਸਕੂਲ ਲੈਕਚਰਾਰ ਦੀ ਭਰਤੀ ਦੀ ਮੰਗ ਹੈ, ਵੱਡੀ ਭਰਤੀ ਦੀ ਮੰਗ ਹੈ। ਉਹ ਜਿਹੜਾ ਟੀਚਿੰਗ ਸਬਜੈਕਟ ਦਾ ਮੁੱਦਾ ਤੁਹਾਨੂੰ ਦੱਸਿਆ ਕਿ ਇੱਕ ਟੀਚਿੰਗ ਸਬਜੈਕਟ ਦਾ ਮੁੱਦਾ ਉਹ ਇੰਨਾ ਐਲੈਬੋਰੇਟ ਆਪਾਂ ਤਾਂ ਕਰਨਾ ਪੈ ਗਿਆ ਕਿ ਬਹੁਤੇ ਸਾਥੀਆਂ ਨੂੰ ਨਹੀਂ ਪਤਾ ਹੁੰਦਾ। ਉਹ ਮੰਗ ਹੈ ਕਿ ਸਾਡਾ ਰੱਦ ਕੀਤਾ ਜਾਵੇ, ਉਹਦੇ ਵਿੱਚ ਸ਼ੋਧ ਕਰਕੇ ਨਵੀਂ ਭਰਤੀ ਜਿੰਨੀ ਵੀ ਹੈ ਉਹ ਦਿੱਤੀ ਜਾਵੇ। ਐਨ ਟੀ ਟੀ ਤੋਂ ਲੈ ਕੇ ਅਸੀਂ ਤਾਂ ਪ੍ਰੋਫੈਸਰ ਤੱਕ ਦੀ ਭਰਤੀ ਦਾ ਇਸ਼ਤਿਹਾਰ ਮੰਗਦੇ ਹਾਂ, ਔਰ ਇਹ ਥੱਲੇ ਤੋਂ ਉੱਪਰ ਨੂੰ ਭਰਿਆ ਜਾਵੇ, ਇਹ ਨਾ ਹੋਵੇ ਉੱਪਰੋਂ ਥੱਲੇ ਨੂੰ ਭਰਿਆ ਜਾਵੇ। ਪਹਿਲਾਂ ਉੱਪਰਲੀ ਭਰਤੀ ਆਵੇ, ਉਹ ਤੋਂ ਬਾਅਦ ਚ ਥੱਲੇ ਨੂੰ ਛਾਨਣੀ ਲੱਗਦੀ ਰਹੇ, ਉਸ ਹਿਸਾਬ ਨਾਲ ਜਿਹੜੀ ਜਿਹਦੀ ਯੋਗਤਾ ਬਣਦੀ ਉੱਥੇ ਅੜਕ ਜੂ। ਹੁਣ ਇੱਕ ਸਾਥੀ ਤਾਂ ਕਿਸੇ ਮਹਿਕਮੇ ਚੱਲ ਜਾਂਦਾ, ਲੰਬੇ ਟਾਈਮ ਨਹੀਂ ਭਰਤੀ ਆਉਂਦੀ, ਉਹ ਉੱਧਰ ਵੀ ਲੰਮ ਕੇ ਉੱਧਰ ਵੀ ਲੰਮ ਕੇ, ਇੱਕੋ ਟਾਈਮ ਸਰਕਾਰ ਕੋਈ ਅਨੇਕਾਂ, ਅਸੀਂ ਤਾਂ ਹੋਰ ਵੀ ਮੰਗਾਂ ਰੱਖਦੇ ਹਾਂ, ਕਿਉਂਕਿ ਜਿਹੜੀ ਭਰਤੀ ਹੈ ਕੋਈ ਫੀਸਾਂ ਨੇ ਬਹੁਤ ਜ਼ਿਆਦਾ ਨੇ ਕਿ ਅੱਜ ਕੱਲ੍ਹ ਕੋ ਜਿਹੜੀ ਕੋਈ ਭਰਤੀ ਦਾ ਕੋਈ ਇਸ਼ਤਿਹਾਰ ਆਉਂਦਾ ਉਹਦੇ ਲਈ ਜਿਹੜੀ ਅਪਲਾਈ ਕਰਨ ਦੀ ਫੀਸ ਹੁੰਦੀ ਹੈ ਬਹੁਤ ਜ਼ਿਆਦਾ ਹੁੰਦੀ ਹੈ। ਢਾਈ ਸੌ ਆਰਟ ਐਂਡ ਕਰਾਫਟ the post ਆਈ ਹੋਈ ਹੈ ਜੀ, ਉਹਦਾ ਇੱਕ ਛੋਟਾ ਜਿਹਾ ਕੰਮ ਹੈ ਕਿ ਉਹਦੀ ਪੇਪਰ ਲੈਣਾ ਹੈ, ਸਰਕਾਰ ਤੋਂ ਦੋ ਢਾਈ ਸਾਲ ਹੋ ਚੁੱਕੇ ਆ ਜੀ, ਉਹ ਪੇਪਰ ਨਹੀਂ ਇੱਕ ਲੈ ਹੋ ਰਿਹਾ। ਬੇਰੁਜ਼ਗਾਰ ਮਲਟੀਪਰਪਜ਼ ਹੈਲਥ ਵਰਕਰ ਦੀ ਅਸੀਂ ਭਰਤੀ ਦੇ ਵਿੱਚ ਜਿਹੜੀ ਉਮਰ ਹੱਦ ਦੀ ਛੋਟ ਮੰਗਦੇ ਹਾਂ, ਕਿਉਂਕਿ ਤੁਹਾਨੂੰ ਦੱਸ ਕੇ ਹਟਿਆ ਕਿ ਮੁੱਖ ਮੰਤਰੀ ਸਾਹਿਬ ਖੁਦ ਆਪ ਦੇ ਬਿਆਨ ਨੇ ਉਹਨਾਂ ਦੇ, ਲੰਬਾ ਸਮਾਂ ਤੋਂ ਕੋਈ ਭਰਤੀ ਵੀ ਨਹੀਂ ਆਈ, ਕਿਉਂਕਿ ਹਰੇਕ ਸਾਲ ਕੋਈ ਭਰਤੀ ਨਹੀਂ ਆਈ, ਉਹਦੇ ਕਰਕੇ ਅਨੇਕਾਂ ਸਾਥੀ ਜਿਹੜੇ ਸਾਥੀ ਓਵਰੇਜ ਹੋ ਚੁੱਕੇ ਆ ਪੁਰਾਣੀਆਂ ਸਰਕਾਰਾਂ ਸਮੇਂ ਦੇ, ਤੇ ਚਾਰ ਸਾਲ ਤਾਂ ਇਹਨਾਂ ਦੇ ਵੀ ਵਿੱਚ ਕਾਊਂਟ ਕਰੀਏ ਤਾਂ ਬਹੁਤ ਲੰਬਾ ਸਮਾਂ। ਅਸੀਂ ਇਹਨਾਂ ਨੂੰ ਇਹ ਵੀ ਅਪੀਲ ਕਰਦੇ ਹਾਂ, ਤੁਸੀਂ ਦੋ ਸਾਲ ਦੇਣਾ, ਚਾਰ ਸਾਲ ਦੇਣਾ, ਕੁਛ ਦੇਣਾ, ਦੱਸੋ ਤਾਂ ਸਹੀ ਨਾ। ਮੀਟਿੰਗ ਹੀ ਨਹੀਂ ਕਰਦੇ। ਸਾਡੇ ਕੋਲ ਅਨੇਕਾਂ ਲੈਟਰ ਨੇ ਜਿਹੜੇ ਮੀਟਿੰਗਾਂ ਤੇ ਸਾਡੇ ਸਾਡੇ ਵੱਲੋਂ ਸਾਨੂੰ ਗਿੱਦੜ ਚਿੱਠੀਆਂ ਮਿਲ ਜਾਂਦੀਆਂ ਨੇ। ਗਿੱਦੜ ਚਿੱਠੀ ਮੰਨਦੇ ਅਸੀਂ ਤਾਂ ਇਹਨਾਂ ਨੂੰ, ਕਿਉਂਕਿ ਸਾਡੇ ਸਾਥੀ ਵੀ ਇੱਥੇ ਮੌਕੇ ਤੇ ਕਹਿ ਦਿੰਦੇ ਆ ਤੁਸੀਂ ਮੀਟਿੰਗ ਕਰ ਲਓ, ਸਾਨੂੰ ਵੀ ਪਤਾ ਹੈ ਹੁਣੀ ਤਾਂ ਰੱਦ ਹੈ, ਫੜ ਲਓ, ਹੁਣ ਕਰੀਏ ਕੀ? ਅਸੀਂ ਤਾਂ ਕੋਈ ਮੀਟਿੰਗ ਦਾ ਭਰੋਸਾ ਨਹੀਂ ਲੈਂਦੇ ਜੀ। ਇਹ ਪੱਕਾ ਮੋਰਚਾ ਇਸ ਵਾਸਤੇ ਲਗਾਇਆ ਕਿ ਅਸੀਂ ਆਹ ਬੈਠੇ ਹਾਂ ਜੀ, ਸਾਡੀਆਂ ਆਹ ਮੰਗਾਂ ਨੇ, ਇਹਦੇ ਸਮੇਤ ਜਿਹੜੀਆਂ ਆਪਾਂ ਮੰਗਾਂ ਦੱਸੀਆਂ ਨੇ, ਹੋਰ ਅਨੇਕਾਂ ਮੰਗਾਂ ਨੇ ਕਿ ਜਿਹੜੇ ਪੰਜਾਬ ਦੇ ਹੋਰ ਵੀ ਮੁੱਦੇ ਨੇ, ਅਸੀਂ ਤਾਂ ਉਹਦੀ ਵੀ ਮੰਗ ਰੱਖਦੇ ਹਾਂ ਇੱਥੋਂ ਬੈਠ ਕੇ। ਅਸੀਂ ਆਪਣੇ ਮਾਧਿਅਮ ਰਾਹੀਂ ਪੰਜਾਬ ਦੇ ਹੋਰਨਾਂ ਮੁੱਦਿਆਂ ਤੇ ਵੀ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਪਿੰਡਾਂ ਦਾ ਵਿਕਾਸ ਕਿੱਥੇ ਹੈ ਜੀ। ਪਿੰਡਾਂ ਦੇ ਵਿੱਚੋਂ ਹੁਣ ਅਨੇਕਾਂ ਥਾਵਾਂ ਤੋਂ ਇਹਨਾਂ ਦੇ ਆਪ ਦੇ ਜਿਹੜੇ ਮੇਨ ਵਿਧਾਇਕ ਨੇ ਉਹ ਹਾਰੇ ਆ। ਇਹਦਾ ਮਤਲਬ ਤਾਂ ਆਪਾਂ ਇਹੀ ਸੋਚਦੇ ਹਾਂ ਕਿ ਜਿਹੜਾ ਆਪਣਾ ਐਮ ਐਲ ਏ ਦੀ ਚੋਣ ਹੁੰਦੀ ਹੈ ਉਹਦਾ ਮੁੱਢ ਪੰਜਾਬ ਦੇ ਪਿੰਡਾਂ ਤੋਂ ਬੱਧਿਆ ਜਾਂਦਾ, ਕਿਉਂਕਿ ਪੰਜਾਬ ਦੀਆਂ ਪੰਚਾਇਤਾਂ, ਪੰਜਾਬ ਦੇ ਲੋਕ ਉਸ ਚੀਜ਼ ਨੂੰ ਫਤਵਾ ਦਿੰਦੇ ਆ ਤਾਂ ਜਾ ਕੇ ਇੱਕ ਐਮ ਐਲ ਏ ਬਣਦਾ। ਤੇ ਬਹੁਤੇ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜੇ ਆਮ ਆਦਮੀ ਦੇ ਸਿਰਕੱਢ ਆਗੂ ਨੇ ਉਹ ਆਪ ਦੇ ਉਮੀਦਵਾਰਾਂ ਨੂੰ ਵੀ ਨਹੀਂ ਜਿਤਾ ਸਕੇ। ਤਾਂ ਇਹ ਲੋਕਾਂ ਦਾ ਫਤਵਾ ਇੱਕ, ਇਹਨੂੰ ਜਾਂਚ ਲਿਆ ਜਾਵੇ। ਅਸੀਂ ਵੀ ਪਿੰਡਾਂ ਚੋਂ ਬਿਲੋਂਗ ਕਰਦੇ, ਹਾਲਾਂ ਤਾਂ ਅਸੀਂ ਵੀ ਨਹੀਂ ਖੁੱਲ੍ਹ ਕੇ ਆਏ ਆਉਂਦੇ ਸਮੇਂ 'ਚ, ਕਿਉਂਕਿ ਹਾਲੇ ਵੀ ਲੋਕਾਂ ਨੂੰ ਥੋੜ੍ਹਾ ਜਿਹਾ ਵਿਰੋਧ ਇਸ ਤਰ੍ਹਾਂ ਦਾ ਲੱਗਿਆ। ਮੇਰੇ ਪਿੰਡ 'ਚ ਖੁਦ ਮੇਰੇ ਆਪਣੇ ਹੁੰਦੇ ਕਰੀਬੀ ਨੇ ਜਿਹੜੇ ਪਿੰਡ 'ਚ ਵਿਚਰਦੇ ਆ, ਪਰ ਉਹ ਸਾਥੀਆਂ ਨੂੰ ਕਹਿਣਾ ਚਾਹੁੰਦੇ ਆ ਕਿ ਉਹ ਲੋਕ ਜਿਹੜੇ ਇਹਨਾਂ ਦੇ ਭਮੱਕੜ ਬਣੇ ਹੋਏ ਆ, ਇਹਨਾਂ ਦੇ ਅੰਧ ਭਗਤ ਬਣੇ ਹੋਏ, ਕਿਸੇ ਵੀ ਸਰਕਾਰ ਦਾ ਜਾਂ ਕਿਸੇ ਵੀ ਬੰਦੇ ਦਾ ਅੰਧ ਭਗਤ ਨਾ ਬਣੋ, ਉਹਨੂੰ ਗਰਾਊਂਡ ਰਿਐਲਿਟੀ ਦੇਖੋ। ਗਰਾਊਂਡ ਰਿਐਲਿਟੀ ਬਹੁਤ ਕੁਝ ਅਲੱਗ ਹੈ ਜਿੰਨਾ ਇਹ ਪ੍ਰਚਾਰ ਕਰ ਰਿਹਾ। ਪੁਰਾਣੀਆਂ ਸਰਕਾਰਾਂ ਦਾ ਵਿਰੋਧ ਕਰਦੇ ਹੁੰਦੇ ਸੀ ਕਿ ਪੁਰਾਣੀਆਂ ਸਰਕਾਰਾਂ ਤਾਂ ਜੀ ਫਲੈਕਸ ਬੋਰਡਾਂ ਤੇ, ਐਡ ਦੇ ਵਿੱਚ ਜਾਂ ਹੋਰ ਇਸ ਤਰ੍ਹਾਂ ਦੇ ਮਾਧਿਅਮਾਂ ਰਾਹੀਂ ਆਪਦੇ ਕੰਮ ਨੂੰ ਦੱਸਦੀਆਂ ਨੇ। ਤਾਂ ਜੇ ਪੰਜਾਬ ਦੇ ਲੋਕਾਂ ਦਾ ਇਹਨਾਂ ਨੇ ਕੰਮ ਕੀਤਾ ਹੁੰਦਾ ਤਾਂ ਪੰਜਾਬ ਦੇ ਲੋਕ ਇਹਨਾਂ ਨੂੰ ਜੇਤੂ ਕਰਾਰ ਦਿੰਦੇ, ਇਹਨਾਂ ਨੂੰ ਫਤਵਾ ਆਪਣਾ ਇਹਨਾਂ ਦੇ ਹੱਕ ਦੇ ਵਿੱਚ ਦਿੰਦੇ। ਪਰ ਇਹ ਤੋਂ ਭਗਵੰਤ ਮਾਨ ਜੀ ਨੂੰ ਸਿੱਖ ਲੈਣਾ ਚਾਹੀਦਾ ਕਿ ਪੰਜਾਬ ਦੇ ਲੋਕਾਂ ਦਾ ਗਰਾਊਂਡ ਲੈਵਲ ਤੇ ਕੋਈ ਵੀ ਕੰਮ ਇਸ ਤਰ੍ਹਾਂ ਦਾ ਨਹੀਂ ਹੋਇਆ ਸਮੇਤ ਸਾਂਝੇ ਮੋਰਚੇ ਦੇ, ਕਿਉਂਕਿ ਸਾਂਝਾ ਮੋਰਚਾ ਹੁਣ ਆਪਣੀਆਂ ਮੰਗਾਂ ਲਈ ਉਸ ਸਮੇਂ ਲਈ ਤੱਕ ਡਟਿਆ ਰਹੂ ਜਿੰਨਾ ਸਮਾਂ ਸਾਡੀਆਂ ਇਹ ਜਿਹੜੀਆਂ ਮੰਗਾਂ ਨੇ ਇਹਨਾਂ ਦਾ ਹੱਲ ਨਹੀਂ ਹੁੰਦਾ। ਧੰਨਵਾਦ।